ਰੈੱਡ ਐਂਬੂਲੈਂਸ ਜਿਹੜਾ ਆਪਾਂ ਪਹਿਲਾਂ ਕਦੀ ਪੰਜਾਬ 'ਚ ਦੇਖੀ ਸੁਣੀ ਨਹੀਂ, ਇਹ ਚੀਜ਼ ਕੀ ਹੈ? ਕੋਈ ਨਵੀਂ ਕੰਪਨੀ ਐਂਬੂਲੈਂਸ ਦੀ?
ਸਰ, ਇਹ ਇੱਕ ਸਾਊਥ ਸਾਈਡ ਦੀ ਕੋਈ ਕੰਪਨੀ ਹੈ ਜੀ, ਸਾਊਥ ਸਾਈਡ ਦੀ ਕੰਪਨੀ ਹੈ ਕਿ ਆਨਲਾਈਨ ਕੰਮ ਕਰਦੀ ਹੈ। ਚਲੋ, ਆਨਲਾਈਨ ਕਾਫੀ ਕੰਪਨੀਆਂ ਕੰਮ ਕਰਦੀਆਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। FORTIS hospital mohali ਨੇ ਇਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਆਪਣੇ ਅੰਦਰ ਵੀ ਆਓ, ਸਾਡੇ ਕੋਲ ਬੈਠ ਜਾਓ ਆ ਕੇ ਔਰ ਜੋ ਆਪਣੇ ਮਨ ਮਰਜ਼ੀ ਦਾ ਰੇਟ ਉਹ ਤੁਸੀਂ ਲਓ।
ਤੁਸੀਂ ਪ੍ਰਾਈਵੇਟ ਐਂਬੂਲੈਂਸ ਵਾਲੇ ਹੋ, ਤੁਹਾਡਾ ਕੀ ਰੇਟ ਹੁੰਦਾ? ਕੋਈ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਂ ਕਿਸ ਤਰ੍ਹਾਂ ਹੁੰਦਾ?
ਸਾਡਾ ਸਰ ਕਿਲੋਮੀਟਰ ਦੇ ਹਿਸਾਬ ਨਾਲ ਰੇਟ ਹੁੰਦਾ, ਲੋਕਲ ਲੋਕਲ ਦਾ ਵੀ ਹੁੰਦਾ ਪੰਜ ਛੇ ਸੌ ਰੁਪਏ ਚਾਰਜ ਦਾ local local minimum city, ਹਾਂਜੀ, ਸਿਟੀ ਸਿਟੀ ਜੀ, ਲੋਕਲ ਜੀ ਛੇ ਪੰਜ ਸੌ ਛੇ ਸੌ ਇੰਨਾ ਕੀ ਹੈ ਜੀ।
minimum city to city, ਸ਼ਹਿਰ ਟੂ ਸ਼ਹਿਰ। ਠੀਕ ਠੀਕ ਹੈ।
ਹਾਂਜੀ।
ਤੇ ਜੇ ਫਰਜ਼ ਕਰੋ ਤੁਸੀਂ ਆਮ ਤੌਰ ਤੇ ਜੇ ਇੱਥੋਂ ਆਪਾਂ mohali ਤੋਂ ਰੋਪੜ ਜਾਣਾ ਹੈ, ਕਿੰਨੇ ਪੈਸੇ ਲੈਂਦੇ ਹੋ?
mohali ਤੋਂ ਰੋਪੜ ਜਾਣਾ ਜੀ, ਸਾਡਾ ਉਹੀ ਪੰਦਰਾਂ ਸੌ ਰੁਪਏ ਚਾਰਜ ਹੋਏਗਾ ਜੀ, ਪੰਦਰਾਂ ਅਠਾਰਾਂ ਸੌ ਰੁਪਏ ਜੀ।
ਇਹ ਕਿੰਨੇ ਲੈ ਰਹੇ ਆ?
ਇਹ ਲੈ ਰਹੇ ਸਰ ਪੰਤਾਲੀ ਸੌ ਦੇ ਕਰੀਬ ਜੀ।
ਤਿੰਨ ਗੁਣਾ ਜ਼ਿਆਦਾ।
ਮਜਬੂਰੀ ਦਾ ਫਾਇਦਾ ਚੱਕਦੇ ਆ ਜੀ। ਐਂਬੂਲੈਂਸ ਕੀ ਹੈ, ਇੱਕ ਇਹਨਾਂ ਨੇ ਇੱਕ ਬਿਜ਼ਨਸ ਬਣਾ ਲਿਆ ਕਿ ਐਂਬੂਲੈਂਸ ਨੂੰ ਕੋਈ ਕੋਈ ਬੰਦਾ ਲੋੜ ਹੁੰਦੀ ਹੈ, ਉਹ ਦੁੱਖ ਦੀ ਘੜੀ 'ਚ ਹੀ ਯਾਦ ਕਰਦਾ ਵਾ। ਅਸੀਂ ਖਿਲਾਫ ਇਸ ਚੀਜ਼ ਦੇ ਹਾਂ ਕਿ ਇਹਨਾਂ ਕੋਲ ਕੋਈ ਆਪਣੀ ਗੱਡੀ ਨਹੀਂ ਹੈਗੀ। ਸਾਡੀਆਂ ਗੱਡੀਆਂ, ਸਾਡੇ ਡਰਾਈਵਰ, ਸਾਡਾ ਸਾਰਾ ਕੁਝ ਸਾਡੇ ਕੋਲੋਂ ਹੀ ਪੈਸੇ ਮੰਗ ਰਿਹਾ, ਤੀਹ ਤੀਹ ਪੈਂਤੀ ਪੈਂਤੀ ਪਰਸੈਂਟ, ਪੱਚੀ ਪੱਚੀ ਪਰਸੈਂਟ।
ਤੁਹਾਨੂੰ ਵੀ ਕਹਿੰਦੇ ਹੋਣੇ, ਦੇਖ ਯਾਰ ਪਹਿਲਾਂ ਹਜ਼ਾਰ 'ਚ ਆਂਦਾ ਸੀ, ਹੁਣ ਵਿਚੋਲੀਆ ਵਿੱਚ ਪਾ ਲਿਆ, ਹੁਣ ਵੱਧ ਲੈ ਕੇ ਪੈਸੇ ਜਾ ਰਹੇ। ਤੁਹਾਨੂੰ ਵੀ ਲੋਕ ਬਦਨਾਮ ਕਰਦੇ ਹੋਣੇ ਫਿਰ ਵੀ ਇਹ ਨਾਲ ਮਿਲ ਗਏ ਹੁਣ
ਕਰਦੇ ਆ ਬਦਨਾਮ, ਬਿਲਕੁਲ ਬਦਨਾਮ ਕਰਦੇ ਆ ਜੀ। ਜਿੱਥੇ ਹੁਣ ਲਾ ਲਓ ਅਸੀਂ ਹਜ਼ਾਰ 'ਚ ਜਾਂਦੇ ਹਾਂ, ਇਨੀ ਤਿੰਨ ਹਜ਼ਾਰ ਰੁਪਏ ਲੈਣਾ ਜੀ। ਘਰੇ ਬੈਠੇ ਕਮਾਈ ਫਰੀ ਦੀ ਖਾ ਰਹੇ ਹਾਂ, ਜੋ ਕਿ ਪੇਸ਼ੈਂਟ ਗਾਲਾਂ ਸਾਨੂੰ ਕੱਢੇਗਾ ਵੀ ਬਈ ਤੁਸੀਂ ਤਿੰਨ ਹਜ਼ਾਰ ਲੈ ਰਹੇ ਹੋ ਹੁਣ, ਬਟ ਉਹਨਾਂ ਨੂੰ ਇਹ ਪਹਿਲਾਂ ਤੁਸੀਂ ਹਜ਼ਾਰ ਲੈਂਦੇ ਹੋ, ਤੁਸੀਂ ਤਿੰਨ ਹਜ਼ਾਰ ਲੈ ਰਹੇ ਹੋ ਜੀ।
ਵੀ ਪਹਿਲਾਂ ਘੱਟ ਲੈਂਦੇ ਸੀ।
ਉਹਦੇ ਵਿੱਚ ਫਿਰ ਜਿੰਨੀਆਂ ਸਾਨੂੰ ਬਦਦੁਆਵਾਂ ਸਾਨੂੰ ਹੀ ਮਿਲਦੀਆਂ, ਇਨੀ ਤਾਂ ਆਪਣੀ ਕਮਿਸ਼ਨ ਖਾ ਕੇ ਸਾਈਡ ਨੂੰ ਐਡਵਾਂਸ ਕਮਿਸ਼ਨ ਆਪਣੀ ਲੈ ਲੈਣੀ ਹੈ। ਜਦੋਂ ਛੁੱਟੀ ਕਰਾਉਣੀ, ਐਂਬੂਲੈਂਸ ਦੀ ਵਾਰੀ ਆਉਣੀ ਹੈ, ਪਹਿਲਾਂ ਸਾਡੀ ਲਾ ਲਓ ਹੁਣ ਇੱਥੋਂ ਬਠਿੰਡਾ ਲਾ ਲਓ, ਅਸੀਂ ਜਾਂਦੇ ਹਾਂ ਤੇ ਪਚਵੰਜਾ ਸੌ ਰੁਪਈਆ, ਛੇ ਹਜ਼ਾਰ 'ਚ ਆਕਸੀਜਨ ਏ ਸੀ ਲਾ ਕੇ। ਹੁਣ ਇਹ ਇਹਨਾਂ ਦੀ ਗੱਡੀ ਜਾਊਗੀ ਘੱਟ ਤੋਂ ਘੱਟ ਬਾਰਾਂ ਤੇਰਾਂ ਹਜ਼ਾਰ 'ਚ, ਡਬਲ ਰੇਟ ਹੋ ਗਿਆ ਜੀ। ਤੇ ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਵੀ ਰੈੱਡ ਐਂਬੂਲੈਂਸ ਦਾ ਬਾਈਕਾਟ ਕੀਤਾ ਜਾਵੇ, ਇਹ 'ਚ ਜਿਹੜੀ ਪਬਲਿਕ ਨੂੰ ਆਮ ਨੂੰ ਸਹੂਲਤ ਮਿਲੇ, ਲੁੱਟ ਖੋਹ ਤੋਂ ਬਚੇ।
ਗੱਡੀ ਦੀ ਪੰਜ ਘੱਟੋ ਘੱਟ ਪੰਜ ਛੇ ਸਾਲ ਦੀ ਕਿਸ਼ਤਾਂ ਹੁੰਦੀਆਂ ਨੇ, ਉਹ ਤਿੰਨ ਸਾਲ ਚੰਗੀ ਤਰ੍ਹਾਂ ਵਰਤ ਕੇ ਉਹਨੂੰ ਸਾਈਡ ਤੇ ਕਰ ਦੇਣਾ, ਕੰਡਮ ਕੰਡਮ ਕਰਕੇ ਸਾਈਡ ਤੇ ਕਰਨਾ।
ਕੰਡਮ ਕਰਤੀ ਗੱਲ ਤਿੰਨ ਸਾਲ।
ਉਹਦੇ ਬਾਅਦ ਕੋਈ ਨਾ ਬੰਦਾ ਨਵਾਂ ਉਹਨਾਂ ਨੇ ਲੱਭ ਲੈਣਾ, ਉਹ ਨਵੇਂ ਨੇ ਗੱਡੀ ਦੇ ਦੇਣੀ। ਉਹ ਬੰਦੇ ਅੱਜ ਕੱਲ੍ਹ ਦੇਖ ਲਓ ਬੇਰੁਜ਼ਗਾਰੀ ਲਾਲਚ ਨੂੰ ਗੱਡੀਆਂ ਦੇ ਦਿੰਦੇ ਨੇ। ਜਿੰਨਾ ਚਿਰ ਫੋਰਟੀ ਵਾਲੇ ਰੈੱਡ ਐਂਬੂਲੈਂਸ ਨੂੰ ਬਾਹਰ ਨਹੀਂ ਕੱਢਦੇ, ਓਨਾ ਚਿਰ ਸਾਡਾ ਬਾਈਕਾਟ ਰਹੂਗਾ ਜੀ।
ਇਕੱਲੇ mohali 'ਚ ਕਿ ਪੂਰੇ ਪੰਜਾਬ 'ਚ?
ਫਿਲਹਾਲ ਇਸ ਟਾਈਮ ਅਸੀਂ ਫੋਰਟੀ mohali 'ਚ ਕੀਤਾ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਅਗਰ ਇਹ ਨਹੀਂ ਕਰਦੇ ਤਾਂ ਹਾਂ, ਆਉਣ ਵਾਲੇ ਟਾਈਮ 'ਚ ਜਿੰਨੇ ਵੀ ਪੰਜਾਬ 'ਚ ਅਸੀਂ ਸਾਰਿਆਂ ਦਾ ਬਾਈਕਾਟ ਕਰਾਂਗੇ।
ਅੰਮ੍ਰਿਤਸਰ 'ਚ ਵੀ ਹੈਗਾ ਫੋਰਟਿਸ,
ਜੇ ਮੰਨ ਲਓ ਦੋ ਹਜ਼ਾਰ ਦੀ ਗੱਡੀ ਜਾ ਰਹੀ ਹੈ, ਪੰਜ ਹਜ਼ਾਰ ਲੈ ਰਹੇ ਤਾਂ ਉਹ ਫਿਫਟੀ ਫਿਫਟੀ ਹੋ ਰਿਹਾ ਜੀ।
ਸਾਡੀਆਂ ਤਿੰਨ ਮੀਟਿੰਗਾਂ ਹੋ ਚੁੱਕੀਆਂ FORTIS hospital ਦੇ ਨਾਲ, ਜੀਐਮ ਦੇ ਨਾਲ, ਡਾਇਰੈਕਟਰ ਦੇ ਨਾਲ, ਅ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ। ਉਹ ਕਹਿੰਦੇ ਕਿ ਸਾਡੇ ਨਾਲ ਮਿਲ ਕੇ ਚਲੋ, ਮਤਲਬ ਰੈੱਡ ਐਂਬੂਲੈਂਸ ਜਾਂ FORTIS hospital ਦੇ ਨਾਲ ਮਿਲ ਕੇ ਚਲੋ।
ਵੀ ਜਿਵੇਂ ਅਸੀਂ ਕਹਿੰਦੇ ਆ ਉਹ ਕਹਿੰਦੇ।
ਬਿਲਕੁਲ, ਉਹ ਕਹਿੰਦੇ ਮਤਲਬ ਸਾਡੇ ਨਾਲ ਜੁੜ ਕੇ ਚੱਲੋ, ਤੁਸੀਂ ਸਾਡੇ ਅੰਡਰ ਕੰਮ ਕਰੋ।
ਕੋਈ ਐਮਐਲਏ ਜਾਂ ਡੀਸੀ ਤੱਕ ਪਹੁੰਚ ਕੀਤੀ ਤੁਸੀਂ?
ਐਮਐਲਏ ਤੱਕ ਅਸੀਂ ਡੀਸੀ ਡੀਸੀ ਤੱਕ ਗਏ ਸੀਗੇ ਅਸੀਂ, ਉਹਨਾਂ ਤੱਕ ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ, ਪਰ ਉਹਦਾ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ, ਕੋਈ ਰਿਸਪੌਂਸ ਨਹੀਂ ਮਿਲਿਆ।
ਐਮਐਲਏ
ਫਿਲਹਾਲ ਐਮਐਲਏ ਤੱਕ ਵੀ ਗਏ ਸੀਗੇ, ਉਹ ਸਾਨੂੰ ਮਤਲਬ ਅੱਗੋਂ ਹੀ ਸਾਡੇ ਸਾਨੂੰ ਹੀ ਉਲਝਾ ਰਹੇ ਆ।
ਸੋ ਇਹ ਨੌਜਵਾਨ ਕੁਝ ਸ਼ਖਸ ਮੇਰੇ ਨਾਲ ਖੜੇ ਨੇ ਔਰ ਹੱਥਾਂ 'ਚ ਇਹਨਾਂ ਦੇ ਪੋਸਟਰ ਫੜੇ ਹੋਏ ਨੇ। ਪੋਸਟਰਾਂ ਤੇ ਗੌਰ ਕਰੋ, ਲਿਖਿਆ ਕੀ ਹੈ ਕਿ Ambulance Operator Welfare Association Punjab, boycott Red Ambulance, boycott Fortis Hospital Mohali, stop commission ਖੋਰੀ ਇਨ ਐਂਬੂਲੈਂਸ ਤੇ ਸਟਾਪ ਲੂਟ ਇਨ ਐਂਬੂਲੈਂਸ। ਭਾਵ ਐਂਬੂਲੈਂਸਾਂ ਨੂੰ ਲੈ ਕੇ ਖਾਸ ਕਰ fortis hospital mohali ਕੋਈ ਕਾਲਾਬਾਜ਼ਾਰੀ ਕਰ ਰਿਹਾ, ਜਾਂ ਆਪਾਂ ਕਹੀਏ ਕਿ ਇਹ ਇਹਦੀ ਪ੍ਰਾਈਸ ਨੂੰ ਲੈ ਕੇ ਕੋਈ ਐਂਬੂਲੈਂਸ ਮਾਫੀਆ ਚਲਾ ਰਿਹਾ। ਸ਼ਿਕਾਇਤ ਇਹਨਾਂ ਦੀ ਇਹੀ ਹੈ, ਗਰਜ ਇਹਨਾਂ ਦੀ ਇਹੀ ਹੈ। ਮਸਲਾ ਕੀ ਹੈ, ਜਾਣ ਲੈਂਦੇ ਆ। ਸੋ ਰੈੱਡ ਐਂਬੂਲੈਂਸ ਜਿਹੜਾ ਆਪਾਂ ਪਹਿਲਾਂ ਕਦੀ ਪੰਜਾਬ 'ਚ ਦੇਖੀ ਸੁਣੀ ਨਹੀਂ, ਇਹ ਚੀਜ਼ ਕੀ ਹੈ? ਕੋਈ ਨਵੀਂ ਕੰਪਨੀ ਐਂਬੂਲੈਂਸ ਦੀ?
ਸਰ, ਇਹ ਇੱਕ ਸਾਊਥ ਸਾਈਡ ਦੀ ਕੋਈ ਕੰਪਨੀ ਹੈ ਜੀ, ਸਾਊਥ ਸਾਈਡ ਦੀ ਕੰਪਨੀ ਹੈ ਕਿ ਆਨਲਾਈਨ ਕੰਮ ਕਰਦੀ ਹੈ। ਚਲੋ ਆਨਲਾਈਨ ਕਾਫੀ ਕੰਪਨੀਆਂ ਕੰਮ ਕਰਦੀਆਂ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਨਾ ਜੀ। ਇਹਨਾਂ ਨੇ ਕੀ ਕੀਤਾ ਕਿ fortis hospital mohali ਨੇ ਇਹਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਆਪਣੇ ਅੰਦਰ ਵੀ ਆਓ ਸਾਡੇ ਕੋਲ ਬੈਠ ਜਾਓ ਆ ਕੇ ਔਰ ਜੋ ਆਪਣੇ ਮਨ ਮਰਜ਼ੀ ਦਾ ਰੇਟ ਉਹ ਤੁਸੀਂ ਲਓ, ਠੀਕ ਹੈ ਜੀ। ਇਹ ਕੀ ਕਰਦੇ ਨੇ, ਇਹ ਪੱਚੀ ਤੋਂ ਤੀਹ ਪਰਸੈਂਟ।
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਪ੍ਰਾਈਵੇਟ ਐਂਬੂਲੈਂਸ ਵਾਲੇ ਹੋ, ਤੁਹਾਡਾ ਕੀ ਰੇਟ ਹੁੰਦਾ? ਕੋਈ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਂ ਕਿਸ ਤਰ੍ਹਾਂ ਹੁੰਦਾ?
ਸਾਡਾ ਸਰ ਕਿਲੋਮੀਟਰ ਦੇ ਹਿਸਾਬ ਨਾਲ ਰੇਟ ਹੁੰਦਾ, ਲੋਕਲ ਲੋਕਲ ਦਾ ਵੀ ਹੁੰਦਾ ਪੰਜ ਛੇ ਸੌ ਰੁਪਏ ਚਾਰਜ ਆ local local minimum minimum city, ਹਾਂਜੀ, ਸਿਟੀ ਟੂ ਸਿਟੀ ਜੀ, ਲੋਕਲ ਜੀ ਛੇ ਪੰਜ ਸੌ ਛੇ ਸੌ ਇੰਨਾ ਕੀ ਹੈ ਜੀ।
minimum, ਹਾਂ, city to city, ਸ਼ਹਿਰ ਟੂ ਸ਼ਹਿਰ। ਠੀਕ ਠੀਕ ਹੈ।
ਹਾਂਜੀ,
ਤੇ ਜੇ ਫਰਜ਼ ਕਰੋ ਤੁਸੀਂ ਆਮ ਤੌਰ ਤੇ ਜੇ ਇੱਥੋਂ ਆਪਾਂ mohali ਤੋਂ ਰੋਪੜ ਜਾਣਾ ਹੈ, ਕਿੰਨੇ ਪੈਸੇ ਲੈਂਦੇ ਹੋ?
mohali ਤੋਂ ਰੋਪੜ ਜਾਣਾ ਜੀ, ਸਾਡਾ ਉਹੀ ਪੰਦਰਾਂ ਸੌ ਰੁਪਏ ਚਾਰਜ ਹੋਏਗਾ ਜੀ, ਪੰਦਰਾਂ ਅਠਾਰਾਂ ਸੌ ਰੁਪਏ ਜੀ।
ਇਹ ਕਿੰਨੇ ਲੈ ਰਹੇ ਹੈ?
ਇਹ ਲੈ ਰਹੇ ਸਰ ਪੰਤਾਲੀ ਸੌ ਦੇ ਕਰੀਬ ਜੀ।
ਤਿੰਨ ਗੁਣਾ ਜ਼ਿਆਦਾ, ਪੰਦਰਾਂ ਦੀ ਪੰਤਾਲੀ।
ਬਿਲਕੁਲ ਜੀ, ਸਾਡੇ ਕੋਲ ਪ੍ਰੂਫ ਹੈ ਜੀ।
ਅੱਛਾ,
ਹਾਂਜੀ, ਸਾਡੇ ਅਸੀਂ ਅਸੀਂ ਕੋਈ ਵੀ ਗੱਲ ਕਰ ਰਹੇ ਹਾਂ ਨਾ, ਪ੍ਰੂਫ ਔਰ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਜੀ। ਸਾਡੇ ਕੋਲ ਵੀਡੀਓ ਨੇ, ਪ੍ਰੂਫ ਨੇ ਔਰ ਰਿਟਰਨ 'ਚ ਇਹਨਾਂ ਨੇ ਲਿਖ ਕੇ ਕਮਿਸ਼ਨ ਲਏ ਹੋਏ ਸਾਡੇ ਕੋਲੋਂ, ਉਹ ਵੀ ਰੱਖੇ ਹੋਏ ਅਸੀਂ।
ਨਹੀਂ ਤੇ ਮਤਲਬ ਇਹ ਕੀ ਤੁਹਾਡਾ ਧੰਦਾ ਚੌਪਟ ਹੋ ਰਿਹਾ ਇਹਦੇ ਨਾਲ ਜਾਂ ਕੀ ਹੈ?
ਨਹੀਂ ਸਰ, ਧੰਦਾ ਧੰਦਾ ਚਲੋ ਧੰਦਾ ਵੀ ਚੌਪਟ ਹੋ ਰਿਹਾ। ਧੰਦਾ ਕੀ, ਇਹ ਕੀ ਕਰ ਰਹੇ ਨੇ ਕਿ ਇਹ ਕਿਸੇ ਨੂੰ ਲੋੜ ਨਹੀਂ, ਮਜਬੂਰੀ ਦਾ ਫਾਇਦਾ ਚੱਕਦੇ ਆ ਜੀ, ਠੀਕ ਹੈ ਜੀ।
ਵੀ ਦੁੱਖ ਦੁੱਖ 'ਚ ਹੀ ਬੰਦੇ ਨੂੰ ਲੋੜ ਪੈਂਦੀ ਹੈ ਐਂਬੂਲੈਂਸ।
ਹਾਂ, ਦੁੱਖ ਐਂਬੂਲੈਂਸ ਕੀ ਹੈ, ਇੱਕ ਇਹਨਾਂ ਨੇ ਇੱਕ ਬਿਜ਼ਨਸ ਬਣਾ ਲਿਆ ਕਿ ਐਂਬੂਲੈਂਸ ਨੂੰ ਕੋਈ ਕੋਈ ਬੰਦਾ ਲੋੜ ਹੁੰਦੀ ਹੈ, ਉਹ ਦੁੱਖ ਦੀ ਘੜੀ 'ਚ ਹੀ ਯਾਦ ਕਰਦਾ ਵਾ, ਠੀਕ ਹੈ ਜੀ, ਦੁੱਖ ਦੀ ਘੜੀ ਯਾਦ ਕਰਦਾ। ਇਹ ਕੀ ਕਰਦੇ ਬਿਜ਼ਨਸ ਦਾ ਕਿ ਅਸੀਂ ਅਸੀਂ ਖਿਲਾਫ ਇਸ ਚੀਜ਼ ਦੇ ਹਾਂ ਕਿ ਇਹਨਾਂ ਕੋਲ ਕੋਈ ਆਪਣੀ ਗੱਡੀ ਨਹੀਂ ਹੈਗੀ। ਇਹ ਕੀ ਕਰਦੇ ਆ, ਸਾਡੀਆਂ ਗੱਡੀਆਂ, ਸਾਡੇ ਡਰਾਈਵਰ, ਸਾਡਾ ਸਾਰਾ ਕੁਝ ਸਾਡੇ ਕੋਲੋਂ ਹੀ ਪੈਸੇ ਮੰਗ ਰਿਹਾ, ਤੀਹ ਤੀਹ ਪੈਂਤੀ ਪੈਂਤੀ ਪਰਸੈਂਟ, ਪੱਚੀ ਪੱਚੀ ਪਰਸੈਂਟ। ਅਸੀਂ ਜਦੋਂ ਇਹਨਾਂ ਦਾ ਪੇਸ਼ੈਂਟ ਪਹਿਲਾਂ ਪਹਿਲਾਂ ਸਾਨੂੰ ਕਾਲਾਂ ਆਉਂਦੀਆਂ ਸੀ, ਅਸੀਂ ਲਾਈਆਂ ਐਵੇਂ ਕਹੀਏ, ਜਦੋਂ ਅਸੀਂ ਗਰਾਊਂਡ ਲੈਵਲ ਤੇ ਸਾਡੇ ਬੰਦੇ ਕੰਮ ਕਰਦੇ ਆ, ਡਰਾਈਵਰ ਘਰੇ ਜਾਂਦੇ ਆ, ਤਾਂ ਘਰੇ ਜਾ ਕੇ ਜਿਹੜਾ ਬੰਦਾ ਦੁਖੀ ਹੁੰਦਾ ਨਾ ਜੀ ਘਰੇ, ਜਿਹਦਾ ਬੰਦਾ ਹਾਰਟ ਅਟੈਕ ਨਾਲ ਘਰੇ ਮਰ ਰਿਹਾ ਹੁੰਦਾ ਵਾ, ਬਿਮਾਰ ਪਿਆ ਵਾ, ਹਨਾ, ਇੱਕ ਤਾਂ ਉਹਦੀ ਐਂਬੂਲੈਂਸ ਲੇਟ ਹੋ ਜਾਂਦੀ ਆ।
ਕੋਈ ਬਿਮਾਰ ਪਿਆ ਜਾਂ ਕੁਛ,
ਉਹ ਲੇਟ ਹੋਣ ਦਾ ਰੀਜ਼ਨ ਕੀ ਹੁੰਦਾ? ਕਿਉਂਕਿ ਇਹ ਬਾਰਗਿੰਗ ਕਰਦੇ ਆ, ਇਹਨਾਂ ਕੋਲ ਕਾਲ ਚਲੀ ਜਾਂਦੀ ਆ। ਇਹ ਕੀ ਕਰਦੇ ਆ, ਹਾਂਜੀ ਜੀ ਕਰ ਰਹੇ ਆ ਜੀ, ਇਹਨਾਂ ਨੂੰ ਕਾਲ ਕਰ ਲਈ, ਤੂੰ ਕਿੰਨੇ ਪੈਸੇ ਲਏਂਗਾ ਜੀ? ਮੈਂ ਲਊ ਇਹਨਾਂ ਕੋਲ ਹਜ਼ਾਰ ਰੁਪਇਆ, ਹਾਂਜੀ ਇਹਨੂੰ ਕਰ ਲਈ, ਮੈਂ ਅੱਠ ਸੌ, ਮੈਂ ਤੂੰ ਸੱਤ ਸੌ। ਇਹਦੇ ਵਿੱਚ ਹੀ ਵੀਹ ਮਿੰਟ ਪੱਚੀ ਮਿੰਟ ਖਰਾਬ ਕਰ ਦਿੰਦੇ ਆ ਜੀ। ਇਹ ਜਿਹਨੇ ਘੱਟ ਕਹਿਤਾ ਉਹਨੂੰ ਕਹਿੰਦੇ ਤੂੰ ਜਾ ਫਟਾਫਟ ਚੱਕ ਲੈ।
ਜਿਹਦੀ ਜਾਨ ਜਾਣੀ ਹੈ ਜਾਂਦੀ ਰਵੇ ਹੈ।
ਹਾਂਜੀ, ਜਾਣ ਜਾਣੀ ਜਾਂਦੀ ਰਵੇ। ਇਹਨਾਂ ਨੇ ਇੱਕ ਐਂਬੂਲੈਂਸ ਨੂੰ ਨਾ ਇੱਕ ਇੱਕ ਬਿਜ਼ਨਸ ਬਣਾ ਲਿਆ ਔਰ ਇਹ ਬਿਜ਼ਨਸ ਨੂੰ ਜਿਹੜਾ ਕਿ ਇੱਕ ਪਲੇਟਫਾਰਮ ਆ, ਉਹ fortis hospital mohali ਨੇ ਆਪਣੇ ਅੰਦਰ ਨਿਮੰਤਰਣ ਦਿੱਤਾ, ਆਓ ਬੈਠੋ ਤੇ ਕੰਮ ਕਰੋ।
ਅੱਛਾ, ਤੁਸੀਂ ਵੀ ਐਂਬੂਲੈਂਸ ਚਲਾਉਂਦੇ ਹੋ, ਮਤਲਬ fortis ਸੁੱਕੀ ਕਮਾਈ ਕਰ ਰਿਹਾ, ਕੀ ਕਰ ਰਿਹਾ fortis?
ਜੀ ਜੀ ਮੈਂ ਅ, ਇਹਨਾਂ ਦਾ ਮੀਡੀਆ ਸਾਥੀ ਹੈਗਾ।
ਅੱਛਾ,
ਜੀ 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 ਬਾਈ ਜੀ, ਮੋਟਾ ਮੋਟਾ ਕੰਮ ਹੈ ਕਿ ਜਿੱਦਾਂ ਬਾਈ ਜੀ ਨੇ ਕਿਹਾ ਕਿ ਐਂਬੂਲੈਂਸ ਔਰ ਮਰੀਜ਼ ਕਾਰ ਇੱਕ ਵਿਅਕਤੀ ਨੂੰ ਬਿਠਾ ਦਿੱਤਾ ਗਿਆ, ਇੱਕ ਕੰਪ ਇੱਕ ਕੰਪਨੀ ਨੂੰ ਬਿਠਾ ਦਿੱਤਾ ਗਿਆ ਕਿ ਜਿਹਨੂੰ ਲੱਗਦਾ ਹੈ ਕਿ ਹੈਲਥ ਦੇ ਵਿੱਚ ਬਹੁਤ ਪੈਸਾ ਹੈ, ਚਲੋ ਅਸੀਂ ਐਂਬੂਲੈਂਸ ਦੇ ਵਿੱਚ ਵੀ ਲੁੱਟੀਏ ਮਰੀਜ਼ਾਂ ਨੂੰ।
ਵਿਚੋਲੀਆ ਕਹੀਏ ਆਪਾਂ ਨੂੰ,
ਇਹ ਮਾਡਲ ਹੈ। ਅਗਰ ਕਿਉਂਕਿ ਇਹ ਕੰਪਨੀ ਦੀ ਰੈਡ ਐਂਬੂਲੈਂਸ, ਉਹ ਦਾਅਵਾ ਕਰਦੀ ਹੈ ਕਿ ਕੋਈ ਪੰਜਾਬ ਦਾ ਹੀ ਮੁੰਡਾ ਉਹਨੇ ਇਹ ਬਣਾਈ ਹੈ, ਲੇਕਿਨ ਉਸ ਮੁੰਡੇ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਕਿ ਜੇ ਤੇਰੀ ਇਹ ਧਰਤੀ ਹੈ, ਜੇ ਤੂੰ ਇਸ ਧਰਤੀ ਦਾ ਹੈ, ਤਾਂ ਤੂੰ ਐਂਬੂਲੈਂਸ ਸੇਵਾਵਾਂ ਨੂੰ ਸਸਤਾ ਕਰਦਾ। ਤੇਰਾ ਮਾਡਲ ਜਿਹੜਾ ਹੈ ਇਹਨਾਂ ਸੇਵਾਵਾਂ ਨੂੰ ਸਸਤਾ ਕਰਨ ਦੇ ਵਿੱਚ ਸਹਾਇਕ ਸਿੱਧ ਹੁੰਦਾ ਤਾਂ ਅਸੀਂ ਵੀ ਉਹਦੀ ਪ੍ਰਸ਼ੰਸਾ ਕਰਦੇ, ਜਦ ਕਿ ਇਹ ਸਿਰਫ ਓਨਲੀ ਐਂਡ ਓਨਲੀ ਮੁਨਾਫਾਖੋਰੀ ਦਾ ਹੀ ਇੱਕ ਬੜਾ ਚੀਪ, ਸਸਤਾ, ਕਾਲਾ ਬਾਜ਼ਾਰੀ ਕਹਿ ਸਕਦੇ ਇਹਨੂੰ, ਮੁਨਾਫਾਖੋਰੀ ਕਹਿ ਸਕਦੇ, ਕਾਲਾ ਬਾਜ਼ਾਰੀ ਨਹੀਂ ਕਹਾਂਗੇ ਕਿਉਂਕਿ
ਕਾਲਾ ਬਾਜ਼ਾਰੀ ਕਹੀਏ ਇਹਨੂੰ, ਬਲੈਕਮੇਲਿੰਗ ਹੈ ਪੇਸ਼ੈਂਟ ਨੂੰ ਤਾਂ,
ਹਾਂ ਉਹ ਉਸ ਤਰ੍ਹਾਂ ਦੀ ਬਲੈਕਮੇਲਿੰਗ ਹੈ।
ਕਾਲਾ ਬਾਜ਼ਾਰੀ ਹੋ ਗਈ ਨਾ ਫਿਰ ਇਹ।
ਹਾਂ, ਇੱਕ ਤਰ੍ਹਾਂ ਦੀ ਬਲੈਕਮੇਲਿੰਗ ਹੈ ਉਹਦੇ ਉਹਦੇ ਭਾਵ ਦੀ, ਉਹਦੀ ਉਹਦੇ ਦਰਦ ਦੀ, ਉਹਦੀ ਤਕਲੀਫ ਦੀ। ਔਰ ਜਿੱਦਾਂ ਕਿ ਤੁਹਾਡੇ ਨਾਲ ਕੁਝ ਵੀਡੀਓ ਸ਼ੇਅਰ ਕੀਤੀਆਂ ਹੈ ਇੰਦਰ ਭਾਜੀ ਨੇ, ਬਲਵਿੰਦਰ ਭਾਈ ਨੇ, ਜਿਹਦੇ ਵਿੱਚ ਉਹ ਵਿਅਕਤੀ ਸਾਫ਼-ਸਾਫ਼ ਕਹਿ ਰਿਹਾ ਕਿ ਤੁਸੀਂ ਚਿੰਤਾ ਕਿਉਂ ਕਰਦੇ ਹੋ ਕਿ ਐਂਬੂਲੈਂਸ ਦਾ ਭਾੜਾ ਕਿੰਨਾ ਹੋਏਗਾ, ਅਸੀਂ ਹੀ ਤੈਅ ਕਰਾਵਾਂਗੇ ਕਿਉਂਕਿ ਸਾਨੂੰ ਮਾਲ ਵੇਚਣਾ ਚੰਗੀ ਤਰ੍ਹਾਂ ਆਉਂਦਾ ਹੈ। ਉਹ ਇਹ ਕਹਿ ਰਿਹਾ ਹੈ ਕਿ we are good at selling products, ਤੁਸੀਂ ਚਿੰਤਾ ਨਹੀਂ ਕਰਨੀ, ਤੁਹਾਨੂੰ ਪੰਤਾਲੀ ਸੌ ਮਿਲਦਾ ਅਗਰ ਜਲੰਧਰ ਦਾ ਨਾ, ਤੁਹਾਨੂੰ ਪੰਤਾਲੀ ਸੌ ਦਵਾਂਗੇ ਅਸੀਂ, ਚਾਹੇ ਪੰਦਰਾਂ ਹਜ਼ਾਰ ਲੈ ਲਈਏ ਉਹਨਾਂ ਤੋਂ, ਤੁਸੀਂ ਚਿੰਤਾ ਨਹੀਂ ਕਰਨੀ। ਇਹ ਕਹਿੰਦੇ ਭਾਈ ਮਰੀ ਮਰੀਜ਼ ਸਾਡੇ ਤੋਂ ਸੇਵਾਵਾਂ ਲੈਂਦਾ ਰਿਹਾ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ, ਜਦ ਤੋਂ ਪੀਜੀਆਈ ਹੈ, ਠੀਕ ਹੈ, ਹੁਣ ਤੂੰ ਆ ਕੇ ਸਾਨੂੰ ਕਹਿ ਰਿਹਾ ਕਿ ਭਾਈ ਜਿੰਨਾ ਤੂੰ ਲੈ ਰਿਹਾ ਲੈ ਰਿਹਾ, ਹੁਣ ਮੈਨੂੰ ਇੰਨਾ ਚਾਹੀਦਾ ਹੈ। ਵਪਾਰ ਹੈ ਇੱਕ ਤਰ੍ਹਾਂ ਦਾ, ਇੱਕ ਹਾਲਾਂਕਿ ਆੜ੍ਹਤੀ ਸ਼ਬਦ ਵੀ ਨਹੀਂ ਕਹਿਣਾ ਚਾਹੁੰਦਾ, ਪਰ ਇੱਕ ਕਮਿਸ਼ਨ ਖੋਰ ਲੋਕ ਇਹ ਵੜ ਗਏ ਹੋਏ।
ਇਹ ਇਹਦੇ ਨਾਲ ਇਹ ਚੀਜ਼ ਵੀ ਲੋਕ ਤੁਹਾਨੂੰ ਵੀ ਕਹਿੰਦੇ ਹੋਣੇ, ਦੇਖ ਯਾਰ ਪਹਿਲਾਂ ਹਜ਼ਾਰ 'ਚ ਆਂਦਾ ਸੀ, ਹੁਣ ਵਿਚੋਲੀਆ ਵਿੱਚ ਪਾ ਲਿਆ, ਹੁਣ ਵੱਧ ਲੈ ਕੇ ਪੈਸੇ ਜਾ ਰਹੇ। ਤੁਹਾਨੂੰ ਵੀ ਲੋਕ ਬਦਨਾਮ ਕਰਦੇ ਹੋਣੇ ਫਿਰ ਵੀ ਇਹ ਨਾਲ ਮਿਲ ਗਿਆ ਹੁਣ,
ਸਾਨੂੰ ਕਰਦੇ ਆ ਬਦਨਾਮ, ਬਿਲਕੁਲ ਬਦਨਾਮ ਕਰਦੇ ਹਾਂ। ਜਿੱਥੇ ਹੁਣ ਲਾ ਲਓ ਅਸੀਂ ਹਜ਼ਾਰ 'ਚ ਜਾਂਦੇ ਹਾਂ, ਇਹਨੀ ਤਿੰਨ ਹਜ਼ਾਰ ਰੁਪਏ ਲੈਣਾ ਜੀ। ਤੇ ਇਹਨਾਂ ਦਾ ਹੁਣ ਇੱਕ ਬਿਜ਼ਨਸ ਬਣ ਗਿਆ ਜੀ, ਘਰੇ ਬੈਠੇ ਕਮਾਈ ਫਰੀ ਦੀ ਖਾ ਰਹੇ ਆ, ਜੋ ਕਿ ਪੇਸ਼ੈਂਟ ਗਾਲਾਂ ਸਾਨੂੰ ਕੱਢੇਗਾ ਵੀ ਬਈ ਤੁਸੀਂ ਤਿੰਨ ਹਜ਼ਾਰ ਲੈ ਰਹੇ ਹੋ ਹੁਣ, ਬਟ ਉਹਨਾਂ ਨੂੰ ਇਹ ਪਹਿਲਾਂ ਤੁਸੀਂ ਹਜ਼ਾਰ ਲੈਂਦੇ, ਹੁਣ ਤੁਸੀਂ ਤਿੰਨ ਹਜ਼ਾਰ ਲੈ ਰਹੇ ਹੋ ਜੀ।
ਵੀ ਪਹਿਲਾਂ ਘੱਟ ਲੈਂਦੇ ਸੀ,
ਉਹਦੇ ਵਿੱਚ ਵੀ ਜਿੰਨੀਆਂ ਸਾਨੂੰ ਬਦਦੁਆਵਾਂ ਸਾਨੂੰ ਹੀ ਮਿਲਦੀਆਂ, ਇੰਨੀ ਤਾਂ ਆਪਣੀ ਕਮਿਸ਼ਨ ਖਾ ਕੇ ਸਾਈਡ ਨੂੰ ਐਡਵਾਂਸ ਕਮਿਸ਼ਨ ਆਪਣੀ ਲੈ ਲੈਣੀ ਹੈ।
ਨਿਕਲ ਜਾਣਾ ਵਿੱਚੋਂ।
ਉਹਦੇ ਵਿੱਚ ਜੋ ਹੈ ਸਾਡੇ ਉੱਤੇ ਜਿੰਨੀ ਗਾਹ ਦਾ ਲਾਸਟ ਸਾਡੇ ਉੱਤੇ ਨਹੀਂ ਆ ਗਿਆ ਨਹੀਂ। ਜੋ ਹੁਣ ਲਾ ਲਓ ਪੀਏ ਤੋਂ ਅਸੀਂ ਪੇਸ਼ੈਂਟ ਲੈ ਕੇ ਆਉਂਦੇ, FORTIS ਲੈ ਕੇ ਆਉਂਦੇ ਆ, ਉਹ ਵਿਚਾਰਾ ਕੀ ਕਰਦਾ, ਕੋਈ ਘਰ-ਬਾਰ ਵੇਚ ਕੇ ਆਉਂਦੇ, ਕਿਸੇ ਤਰ੍ਹਾਂ ਕਰਕੇ ਆਉਂਦੇ ਆ, ਤੇ ਉਹ ਕਹਿੰਦੇ ਯਾਰ FORTIS hospital ਅਸੀਂ ਜਾਂਦੇ ਹਾਂ ਤੇ ਉੱਥੇ ਟਰੀਟਮੈਂਟ ਸੁਣਿਆ ਡਾਕਟਰ ਵਧੀਆ ਹੈ। ਉਹ ਜਾਂਦੇ ਆ ਸੱਤਰ ਹਜ਼ਾਰ ਰੁਪਏ ਦਾ ਵਿਚਾਰੇ ਪਹਿਲਾਂ ਰਾਤ ਨੂੰ ਉੱਥੇ ਦੇ ਕੇ ਆਉਂਦੇ ਇੱਕ ਦਿਨ ਦਾ ਜੀ। ਉਸ ਤੋਂ ਬਾਅਦ ਕੀ ਕਰਦੇ ਆਉਂਦੇ ਅੱਗੇ, ਚਲੋ ਅਗਲੇ ਵਾਰ ਨਹੀਂ ਪੈਸੇ ਅਫੋਰਡ ਨਹੀਂ ਅਗਲਾ ਕਰਦਾ। ਉਸ ਤੋਂ ਬਾਅਦ ਕਹਿੰਦੇ ਸਵੇਰੇ ਅਸੀਂ ਆ ਕੇ ਚਲੋ ਛੁੱਟੀ ਕਰਾ ਲੈਣੀ। ਜਦੋਂ ਛੁੱਟੀ ਕਰਾਉਣੀ ਐਂਬੂਲੈਂਸ ਦੀ ਵਾਰੀ ਆਉਂਦੀ ਹੈ। ਪਹਿਲਾਂ ਸਾਡੀ ਲਾ ਲਓ ਹੁਣ ਇੱਥੋਂ ਬਠਿੰਡਾ ਲਾ ਲਓ, ਅਸੀਂ ਜਾਂਦੇ ਉੱਥੇ ਪਚਵੰਜਾ ਸੌ ਰੁਪਈਆ, ਛੇ ਹਜ਼ਾਰ 'ਚ ਆਕਸੀਜਨ ਏਸੀ ਲਾ ਕੇ।
ਠੀਕ ਹੈ,
ਹੁਣ ਇਹ ਇਹਨਾਂ ਦੀ ਗੱਡੀ ਜਾਊਗੀ ਘੱਟ ਤੋਂ ਘੱਟ ਬਾਰਾਂ ਤੇਰਾਂ ਹਜ਼ਾਰ ਜੀ, ਡਬਲ ਰੇਟ ਹੋ ਗਿਆ ਜੀ।
ਦੁੱਗਣਾ ਹੀ ਹੋ ਗਿਆ।
ਤੇ ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਵੀ ਰੈੱਡ ਐਂਬੂਲੈਂਸ ਦਾ ਬਾਈਕਾਟ ਕੀਤਾ ਜਾਵੇ, ਇਹ 'ਚ ਜਿਹੜੀ ਪਬਲਿਕ ਨੂੰ ਆਮ ਨੂੰ ਸਹੂਲਤ ਮਿਲੇ, ਲੁੱਟ ਖੋਰ ਤੋਂ ਬਚੇ।
FORTIS ਦਾ ਕੀ ਰੋਲ ਹੈ? ਰੈੱਡ ਐਂਬੂਲੈਂਸ ਪੈਸੇ ਲੈ ਰਹੀ ਹੈ ਨਾ, FORTIS ਕੀ ਕਰ ਰਿਹਾ?
ਫੋਰਟੀ ਫੋਰਟੀ ਤੋਂ ਲੈ ਕੇ ਜੀ ਰੈੱਡ ਐਂਬੂਲੈਂਸ ਨੂੰ ਉਹ ਫੋਰਟੀ ਲੈ ਕੇ ਆਈ ਜੀ ਹਸਪੀਟਲ ਰੈੱਡ ਐਂਬੂਲੈਂਸ।
ਨਹੀਂ, ਅੱਛਾ, ਇਹਨਾਂ ਦੀ ਆਪਣੀ ਕੰਪਨੀ ਹੈ ਕਿ ਕਿੱਦਾਂ?
ਇਹ ਨਹੀਂ, ਇਹਨਾਂ ਦੀ ਕੰਪਨੀ ਨਹੀਂ, ਇਹਨਾਂ ਨੇ ਬਾਹਰੋਂ ਜਿੱਦਾਂ ਕਹਿੰਦੇ ਦਿੱਲੀ ਦੇ ਵਿੱਚ ਇਹਨਾਂ ਨੇ ਜਿੰਨੇ ਵੀ ਫੋਰਟੀ ਹਸਪੀਟਲ ਹੈ ਉੱਥੇ ਇਹ ਚੱਲ ਰਹੀ ਹੈ। ਮੁੜ ਕੇ ਉਰੇ ਆ ਕੇ ਕਹਿੰਦੇ ਜੀ ਇਹ ਤਾਂ ਇੰਸ਼ੋਰੈਂਸ ਲੋਕਾਂ ਦੇ ਬਹੁਤ ਕਰਾਏ ਹੋਏ ਆ, ਪੰਜਾਬ ਦਾ ਤਾਂ ਬਹੁਤ ਪੈਸਾ ਹੈਗਾ ਇੱਥੇ, ਪੈਸੇ ਦੀ ਕੋਈ ਚਿੰਤਾ ਵਾਲੀ ਕੋਈ ਗੱਲ ਨਹੀਂ ਗੀ। ਜੋ ਤੁਹਾਡਾ ਰੇਟ ਬਣਦਾ ਤੁਸੀਂ ਤੁਸੀਂ ਆਪਣਾ ਰੇਟ ਲਓ, ਸਾਨੂੰ ਉੱਪਰ ਤੇ ਜੋ ਬਣਦਾ ਸਾਨੂੰ ਲੈਣ ਦਿਓ। ਅਸੀਂ ਨਹੀਂ ਚਾਹੁੰਦੇ ਸਾਡੇ ਥਰੂ ਲੋਕਾਂ ਦੀ, ਸਾਡੇ ਆਪਣੇ ਭਰਾਵਾਂ ਦੀ ਲੁੱਟ ਹੋਵੇ।
ਆਪਣੀ ਇਹਨਾਂ ਦੀ ਕੋਈ ਗੱਡੀ ਨਹੀਂ ਹੈ,
ਆਪਣੀ ਕੋਈ ਗੱਡੀ ਨਹੀਂ, ਸਾਰੀਆਂ ਗੱਡੀਆਂ ਪ੍ਰਾਈਵੇਟ, ਹਾਂ ਪ੍ਰਾਈਵੇਟ ਹੈ।
ਪ੍ਰਾਈਵੇਟ ਜਿਹੜੇ ਤੁਸੀਂ ਯੂਜ਼ ਕਰਦੇ ਹੋ,
ਜੇ ਦੂਜੀਆਂ ਵੀ ਹੈਗੀਆਂ ਉਹ ਰੈਂਟ ਤੇ ਲੱਤੀਆਂ ਵੀ ਹੈ, ਉਹ ਤਿੰਨ ਕੁ ਸਾਲ ਵਰਤਣਗੇ, ਗੱਡੀ ਦੀ ਤੋੜ ਕੇ ਸਾਈਡ ਤੇ ਖੜਾ ਦੇਣਗੇ। ਗੱਡੀ ਦੀ ਪੰਜ ਘੱਟੋ ਘੱਟ ਪੰਜ ਛੇ ਸਾਲ ਦੀ ਕਿਸ਼ਤਾਂ ਹੁੰਦੀਆਂ ਨੇ, ਉਹ ਤਿੰਨ ਸਾਲ ਚੰਗੀ ਤਰ੍ਹਾਂ ਵਰਤ ਕੇ ਉਹਨੂੰ ਸਾਈਡ ਤੇ ਕਰ ਦੇਣਾ, ਕੰਡਮ ਕੰਡਮ ਕਰਕੇ ਸਾਈਡ ਤੇ ਕਰਨਾ।
ਕੰਡਮ ਕਰਤੀ ਕਹਿ ਲਓ ਤਿੰਨ ਸਾਲ।
ਉਹਦੇ ਬਾਅਦ ਕੋਈ ਨਾ ਬੰਦਾ ਨਵਾਂ ਉਹਨਾਂ ਨੇ ਲੱਭ ਲੈਣਾ, ਉਹ ਨਵੇਂ ਨੇ ਗੱਡੀ ਦੇ ਦੇਣੀ। ਉਹ ਬੰਦੇ ਅੱਜ ਕੱਲ੍ਹ ਦੇਖ ਲਓ ਬੇਰੁਜ਼ਗਾਰੀ ਲਾਲਚ ਨੂੰ ਗੱਡੀਆਂ ਦੇ ਦਿੰਦੇ ਨੇ।
ਤੇ ਕੀ ਤੁਸੀਂ ਹੁਣ ਕੋਈ FORTIS ਦਾ ਬਾਈਕਾਟ ਕੀਤਾ ਹੋਇਆ, ਕੀ ਕੀਤਾ?
ਹਾਂਜੀ, ਫੋਰਟੀ ਰੈੱਡ ਆਪਣਾ ਫੋਰਟੀ ਤੇ ਰੈੱਡ ਐਂਬੂਲੈਂਸ ਅਸੀਂ ਬਾਈਕਾਟ ਕੀਤਾ ਪਿਆ। ਜਿੰਨਾ ਚਿਰ ਫੋਰਟੀ ਵਾਲੇ ਰੈੱਡ ਐਂਬੂਲੈਂਸ ਨੂੰ ਬਾਹਰ ਨਹੀਂ ਕੱਢਦੇ, ਉਨਾ ਚਿਰ ਸਾਡਾ ਬਾਈਕਾਟ ਰਹੂਗਾ ਜੀ।
ਇਕੱਲੇ mohali 'ਚ ਕਿ ਪੂਰੇ ਪੰਜਾਬ 'ਚ?
ਨਹੀਂ, ਫਿਲਹਾਲ ਇਸ ਟਾਈਮ ਅਸੀਂ ਫੋਰਟੀ mohali 'ਚ ਕੀਤਾ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਅਗਰ ਇਹ ਨਹੀਂ ਕਰਦੇ ਤਾਂ ਹਾਂ, ਆਉਣ ਵਾਲੇ ਟਾਈਮ 'ਚ ਜਿੰਨੇ ਵੀ ਪੰਜਾਬ 'ਚ ਅਸੀਂ ਸਾਰਿਆਂ ਦਾ ਬਾਈਕਾਟ ਕਰਾਂਗੇ ਸੰਪੂਰਨ ਤੌਰ ਤੇ, ਕਿਉਂਕਿ ਅਸੀਂ ਤਾਂ ਚਾਹੁੰਦੇ ਵੀ ਜਿਹੜੇ ਜਿਹੜਾ ਇਹ ਕਮਿਸ਼ਨ ਲੈਂਦੇ ਆ ਉਹਦਾ ਜਿਹੜਾ ਫਾਇਦਾ ਵਾ ਉਹ ਸਾਡੇ ਜਿਹੜੇ ਭੋਲੇ ਭਾਲੇ ਲੋਕ ਇਲਾਜ ਕਰਾ ਕੇ ਜਾ ਰਹੇ ਉਹਨਾਂ ਨੂੰ ਮਿਲੇ ਇਹਦਾ ਫਾਇਦਾ।
ਅੰਮ੍ਰਿਤਸਰ 'ਚ ਵੀ ਹੈਗਾ FORTIS, ਕਈ ਥਾਵਾਂ ਤੇ
ਅਸੀਂ ਉਸ ਚੀਜ਼ ਦੇ ਖਿਲਾਫ ਆ, ਕਿਉਂਕਿ ਸਾਨੂੰ ਗਰਾਊਂਡ ਲੈਵਲ ਤੇ ਕੰਮ ਅਸੀਂ ਕਰਦੇ ਹਾਂ, ਸਾਨੂੰ ਗੱਲਾਂ ਜਿਹੜੀਆਂ ਲੋਕਾਂ ਦੀਆਂ ਸਾਨੂੰ ਬਦਦੁਆਵਾਂ ਸਾਨੂੰ ਸੁਣਨੀਆਂ ਪੈਂਦੀਆਂ ਨੇ। ਅਸੀਂ ਫੋਰਟੀ ਵਾਲਿਆਂ ਕੋਲ ਗਏ ਸੀਗੇ, ਅਸੀਂ ਉਹਨਾਂ ਨਾਲ ਸਾਡੀ ਮੀਟਿੰਗ ਹੋਈ ਆ, ਉਹਨਾਂ ਦਾ ਸੀਓ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ। ਉਹ ਤਾਂ ਕਹਿੰਦੇ ਬਹੁਤ ਵਧੀਆ ਨੇ ਜੀ ਇਹ, ਉਹ ਤਾਂ ਉਹਨਾਂ ਦੇ ਗੁਣ ਗਾ ਰਹੇ ਆ ਫੋਰਟੀ ਵਾਲੇ ਜਿਹੜੇ ਇਹਨਾਂ ਦੇ ਸੀਓ ਅੰਦਰ ਹੀ ਮੀਟਿੰਗ ਕਰਕੇ ਆਏ, ਘੰਟਾ ਸਾਡੀ ਮੀਟਿੰਗ ਚੱਲੀ ਆ।
FORTIS ਵਾਲੇ ਰੈੱਡ ਰੈੱਡ ਐਂਬੂਲੈਂਸ ਦੇ ਗੁਣ ਕਰ ਰਹੇ ਆ
ਹਾਂਜੀ, ਉਹ ਕਹਿੰਦੇ ਵੀ ਇਹ ਗੁਣ ਗਾ ਰਹੇ। ਮੈਂ ਅਸੀਂ ਉਹਨਾਂ ਨੂੰ ਕਿਹਾ ਸਰ ਦੇਖੋ ਪੰਦਰਾਂ ਵੀਹ ਸਾਲ ਤੋਂ ਬਾਹਰ ਸਾਡੇ ਮੈਂਬਰ ਆ ਵੀ ਸਰਵਿਸਾਂ ਦੇ ਰਹੇ ਆ ਤੁਹਾਨੂੰ, ਤੁਹਾਨੂੰ ਇਹਨਾਂ ਨਾਲੋਂ ਅਸੀਂ ਬੈਸਟ ਦੇ ਦਿੰਦੇ ਆ, ਘੱਟ ਰੇਟ ਤੇ ਬੈਸਟ ਦਿੰਦੇ ਆ।
ਘੱਟ ਰੇਟ ਤੇ,
ਉਹ ਕਹਿੰਦੇ ਅਸੀਂ ਇਹਨਾਂ ਤੋਂ ਕੁਝ ਲੈਂਦੇ ਹੀ ਨਹੀਂ। ਅਸੀਂ ਕਿਹਾ ਸਰ ਜੇ ਤੁਸੀਂ ਨਹੀਂ ਲੈਂਦੇ ਤਾਂ ਅੰਦਰ ਖੜੇ ਕਿਉਂ ਕੀਤੇ ਤੁਸੀਂ ਇਹ?
ਆਪਣੇ ਅੰਦਰ ਕਿਉਂ ਬਿਠਾਇਆ?
ਹਾਂ, ਤੁਹਾਡੇ ਪਲੇਟਫਾਰਮ ਤੁਸੀਂ ਦੇਤਾ ਉਹਨਾਂ ਨੂੰ, ਤੁਸੀਂ ਕਹਿੰਦੇ ਹੋ ਲੈਂਦੇ ਨਹੀਂ। ਅਸੀਂ ਸਮਝ ਗਏ ਜੀ ਵੀ ਇਹ ਸਾਰਾ ਕੁਝ ਮਿਲੀ ਭਗਤੀ ਹੋ ਰਿਹਾ ਵਾ। ਜੇ ਮੰਨ ਲਓ ਦੋ ਹਜ਼ਾਰ ਦੀ ਗੱਡੀ ਜਾ ਰਹੀ ਹੈ, ਪੰਜ ਹਜ਼ਾਰ ਲੈ ਰਹੇ ਤਾਂ ਉਹ ਫਿਫਟੀ ਫਿਫਟੀ ਹੋ ਰਿਹਾ ਜੀ,
ਜਲੰਧਰ ਇੱਕ ਬੋਡੀ,
ਸ਼ਰੇਆਮ ਲੁੱਟ ਕਹਿ ਸਕਦੇ ਆ।
ਸਰੇਆਮ ਲੁੱਟ ਹੋ ਰਹੀ ਹੈ ਜੀ।
ਜਲੰਧਰ ਬੋਡੀ ਗਈ ਜੀ, ਸਾਡਾ ਰੇਟ ਚਾਰ ਹਜ਼ਾਰ ਤੇ ਪੰਜ ਹਜ਼ਾਰ ਰੁਪਈਆ ਹੈ। ਇਹਨਾਂ ਨੇ ਅੱਠ ਹਜ਼ਾਰ ਰੁਪਏ ਉਸ ਬੋਡੀ ਵਾਲਿਆਂ ਤੇ ਲੱਤਾ। ਬੰਦਾ ਦੁਖੀ ਹੋ ਕੇ ਕੀ ਕਰੂਗਾ, ਲੈ ਕੇ ਜਾਊਗਾ ਜੀ। ਕੱਲ੍ਹ ਨੂੰ ਮਾਰਕੀਟ 'ਚ ਅਸੀਂ ਲੋਕ ਲੋਕਲ ਬੰਦੇ ਹਟ ਜਾਊਗੇ, ਇਹਨਾਂ ਨੇ ਹਟਾ ਦੇਣੇ ਆ, ਬਾਅਦ 'ਚ ਫਿਰ ਮਨਮਰਜ਼ੀ ਦੇ ਇਹਨਾਂ ਨੇ ਰੇਟ ਲਾਉਣੇ ਆ। ਇਹਨਾਂ ਨੇ ਪ੍ਰੋਫਿਟ ਦਾ ਧੰਦਾ ਬਣਾ ਲਿਆ ਜੀ ਐਂਬੂਲੈਂਸ ਨੂੰ।
ਕਦੀ ਹੋਈ FORTIS ਵਾਲਿਆਂ ਨਾਲ ਜਾਂ ਰੈੱਡ ਐਂਬੂਲੈਂਸ ਮੀਟਿੰਗ ਹੋਈ ਤੁਹਾਡੀ, ਕੋਈ ਗੱਲਬਾਤ ਦਾ ਨਤੀਜਾ ਕੀ ਨਿਕਲਿਆ?
ਸਾਡੀਆਂ ਤਿੰਨ ਮੀਟਿੰਗਾਂ ਹੋ ਚੁੱਕੀਆਂ FORTIS ਹਸਪੀਟਲ ਦੇ ਨਾਲ, ਜੀਐਮ ਦੇ ਨਾਲ, ਡਾਇਰੈਕਟਰ ਦੇ ਨਾਲ, ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ। ਉਹ ਕਹਿੰਦੇ ਕਿ ਸਾਡੇ ਨਾਲ ਮਿਲ ਕੇ ਚਲੋ, ਮਤਲਬ ਰੈੱਡ ਐਂਬੂਲੈਂਸ ਜਾਂ FORTIS ਹਸਪੀਟਲ ਦੇ ਨਾਲ ਮਿਲ ਕੇ ਚਲੋ।
ਵੀ ਜਿਵੇਂ ਅਸੀਂ ਕਹਿੰਦੇ ਆ ਉਹ ਕਹਿੰਦੇ
ਬਿਲਕੁਲ, ਉਹ ਕਹਿੰਦੇ ਮਤਲਬ ਸਾਡੇ ਨਾਲ ਜੁੜ ਕੇ ਚੱਲੋ, ਤੁਸੀਂ ਸਾਡੇ ਅੰਡਰ ਕੰਮ ਕਰੋ। ਅਸੀਂ ਸਾਡਾ ਇਹ ਹੈ ਕਿ ਅਸੀਂ ਉਹਨਾਂ ਦੇ ਅੰਡਰ ਕੰਮ ਨਹੀਂ ਕਰਨਾ ਚਾਹੁੰਦੇ। ਔਰ ਜਿੱਦਾਂ ਤੁਸੀਂ ਪਹਿਲਾਂ ਕਿਹਾ ਸੀ ਕਿ ਸਾਨੂੰ ਇਸ ਮਤਲਬ ਰੈੱਡ ਐਂਬੂਲੈਂਸ ਦੇ ਨਾਲ ਸਾਡੇ ਕੰਮ ਦੇ ਵਿੱਚ ਸਾਨੂੰ ਕੋਈ ਇਫੈਕਟ ਪਿਆ, ਸਾਨੂੰ ਇਸ ਚੀਜ਼ ਦਾ ਇਫੈਕਟ ਨਹੀਂ, ਬਲਕਿ ਸਾਨੂੰ ਇਸ ਚੀਜ਼ ਦਾ ਇਫੈਕਟ ਪਿਆ ਆ ਕਿ ਸਾਡੇ ਪੇਸ਼ੈਂਟ ਸੀ ਜਿਹੜੇ ਕੁਛ ਇਵਨ ਕਿ FORTIS ਹਸਪੀਟਲ ਦੇ ਡਾਕਟਰ ਤੱਕ, FORTIS ਹਸਪੀਟਲ ਦੇ ਡਾਕਟਰ ਤੱਕ, ਡਾਇਰੈਕਟਰ ਤੱਕ, ਉਹ ਖੁਦ ਸਾਡੀ ਐਂਬੂਲੈਂਸ ਖੁਦ ਪ੍ਰੈਫਰ ਕਰਦੇ ਆ।
ਜਦ ਕਿ ਉਹਨਾਂ ਨੇ ਸਾਨੂੰ ਇਹ ਕਿਉਂ, ਜੇ ਇੰਨੀ ਹੀ ਰੈੱਡ ਐਂਬੂਲੈਂਸ ਵਧੀਆ ਸਰਵਿਸ ਪ੍ਰੋਵਾਈਡ ਕਰਦੀ ਹੈ, ਜੇ ਲੋਕਾਂ ਨੂੰ ਨਹੀਂ ਲੁੱਟ ਰਹੀ, ਤੇ ਉਹ ਅੰਦਰ ਦੇ ਜਿਹੜੇ ਡਾਕਟਰ ਨੇ ਉਹ ਰੈੱਡ ਐਂਬੂਲੈਂਸ ਨੂੰ ਕਿਉਂ ਨਹੀਂ ਲੈ ਕੇ ਜਾ ਰਹੇ, ਸਾਨੂੰ ਹੀ ਕਿਉਂ ਕਹਿ ਰਹੇ ਆ?
ਕੋਈ ਐਮਐਲਏ ਜਾਂ ਡੀਸੀ ਤੱਕ ਪਹੁੰਚ ਕੀਤੀ ਤੁਸੀਂ?
ਐਮਐਲਏ ਤੱਕ ਅਸੀਂ ਡੀਸੀ ਡੀਸੀ ਤੱਕ ਗਏ ਸੀਗੇ ਅਸੀਂ, ਉਹਨਾਂ ਤੱਕ ਅਸੀਂ ਆਪਣੀ ਐਪਲੀਕੇਸ਼ਨ ਦੇ ਕੇ ਆਏ ਹਾਂ, ਪਰ ਉਹਦਾ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ, ਕੋਈ ਰਿਸਪੌਂਸ ਨਹੀਂ ਮਿਲਿਆ ਫਿਲਹਾਲ।
ਐਮਐਲਏ ਕੋਲ ਗਏ?
ਐਮਐਲਏ ਤੱਕ ਵੀ ਗਏ ਸੀਗੇ, ਉਹ ਸਾਨੂੰ ਮਤਲਬ ਅੱਗੋਂ ਹੀ ਸਾਡੇ ਸਾਨੂੰ ਹੀ ਉਲਝਾ ਰਹੇ ਆ, ਉਹ ਸਾਡੇ ਕੋਈ ਮਤਲਬ ਸਾਨੂੰ ਕੋਈ ਰਿਜ਼ਲਟ ਨਹੀਂ ਦੇ ਰਹੇ।
ਜੀ ਕਹਿੰਦੇ ਐਮਐਲਏ ਕੋਲ ਜਗ੍ਹਾ, ਉਹ ਕਹਿੰਦਾ ਵੀ ਬਿੱਲ ਲੈ ਕੇ, ਉਹ ਕੀ ਗੱਲ ਹੋਈ ਸੀ?
ਐਮਐਲਏ ਗਏ ਸੀਗੇ। ਨਹੀਂ, ਐਮਐਲਏ ਸਾਡੇ ਬਲਵਿੰਦਰ ਭਾਜੀ ਐਮਐਲਏ ਕੋਲ, ਮੌਜੂਦਾ ਐਮਐਲਏ ਕੋਲ ਗਏ ਸੀਗੇ।
ਸਰ ਸਰ
ਦੱਸੋ ਜੀ।
ਕਿਹੜੇ ਐਮਐਲਏ?
ਅਸੀਂ ਕੁਲਵੰਤ ਸਿੰਘ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਕੋਲ ਮੈਂ ਅਸੀਂ ਬੇਨਤੀ ਕਰਨ ਗਏ ਤੇ ਵੀ ਵੀ ਅਸੀਂ ਸਾਡੇ ਟਰਾਈ ਸਿਟੀ ਦੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਉਹਨਾਂ ਨੇ ਪੁੱਛਿਆ ਵੀ ਕਿਉਂ ਮਿਲਣਾ ਚਾਹੁੰਦੇ ਆ? ਅਸੀਂ ਕਿਹਾ ਵੀ ਇਹ ਕਿੱਦਾਂ ਕਿ ਫੋਰਟੀ ਵਾਲੇ ਰੈੱਡ ਨਾਂ ਦੀ ਐਂਬੂਲੈਂਸ ਕੰਪਨੀ ਨੂੰ ਲੈ ਕੇ ਆ ਗਏ। ਕਹਿੰਦੇ ਫਿਰ ਕੀ ਪ੍ਰੋਬਲਮ ਕੀ ਹੈ ਜੀ? ਮੈਂ ਕਿਹਾ ਜੀ ਇਹ ਸਾਨੂੰ ਆਪਣੇ ਥਰੂ ਚਲਾਉਣਾ ਚਾਹੁੰਦੇ ਨੇ, ਵੀ ਆਪਣੇ ਆਪਣੇ ਅਧੀਨ ਕਰਨਾ ਚਾਹੁੰਦੇ ਆ, ਸਾਨੂੰ ਚੰਗਾ ਮੁਨਾਫਾ ਕਮਾਉਣਾ ਚਾਹੁੰਦੇ ਆ।
ਆਪਣੇ ਅਧੀਨ ਕਰਨਾ ਚਾਹੁੰਦੇ।
ਅਸੀਂ ਨਹੀਂ ਚਾਹੁੰਦੇ ਸਾਡੇ ਥਰੂ ਸਾਡੇ ਆਪਣੇ ਜਿਹੜੇ ਲੋਕਲ ਬੰਦੇ ਉਹਨਾਂ ਦੀ ਲੁੱਟ ਹੋਵੇ। ਤੇ ਇਹ ਕਹਿੰਦਾ ਜੀ ਤੁਹਾਡੇ ਕੋਲ ਪ੍ਰੂਫ ਕੀ ਹੈ? ਐਮਐਲਏ ਸਾਹਿਬ ਕਹਿੰਦੇ, ਮੈਂ ਕਿਹਾ ਪ੍ਰੂਫ ਤਾਂ ਜੀ ਸਾਡੇ ਕੋਲ ਕੋਈ ਨਹੀਂ, ਤੁਸੀਂ ਹੁਣੇ ਮੇਰੇ ਸਾਹਮਣੇ ਕਾਲ ਕਰੋ ਇਹਨਾਂ ਨੂੰ, ਤੁਹਾਨੂੰ ਹੁਣੇ ਪਤਾ ਲੱਗ ਜੂਗਾ ਜਿੱਥੇ ਰੇਟ ਦਾ। ਜਿੱਥੇ ਸਾਡੀ ਗੱਡੀ ਪੰਜ ਹਜ਼ਾਰ 'ਚ ਜਾਂਦੀ ਹੈ, ਇਹਨਾਂ ਨੇ ਉੱਥੇ ਨੌ ਹਜ਼ਾਰ, ਅੱਠ ਹਜ਼ਾਰ ਰੁਪਈਆ, ਦਸ ਹਜ਼ਾਰ ਰੁਪਈਆ ਦਾ ਇਹਨਾਂ ਲੈਣਾ ਹੈਗਾ। ਉਹ ਸਾਡੇ ਸਬੂਤ ਵੀ ਹੈਗੇ। ਐਮਐਲਏ ਸਾਹਿਬ ਦੀ ਕੋਈ ਇਹਨਾਂ ਦੇ ਬਿੱਲ ਲਿਆ ਕੇ ਦਿਓ। ਹੁਣ ਦੇਖੋ ਫੋਰਟੀ ਵਾਲੇ ਅਸੀਂ ਅੰਦਰ ਜਾਂਦੇ ਨਹੀਂ ਗੇ, ਅਸੀਂ ਉਹਨਾਂ ਨੂੰ ਬਿੱਲ ਕਿੱਥੋਂ ਲਿਆ ਕੇ ਦੇ ਦਿੰਦੇ? ਸਾਡੇ ਅਸੀਂ ਡੀਸੀ ਸਾਹਿਬ ਕੋਲ ਗਏ ਤੇ ਮੈਮੋਰੰਡਮ ਦਿੱਤਾ ਜੀ, ਉਹ ਵੀ ਕਹਿੰਦੇ ਕੋਡ ਕਨੈਕਟ ਲੱਗਿਆ ਵਾ, ਤੁਸੀਂ ਚਾਰ ਬੰਦੇ ਤੋਂ ਬਾਅਦ ਇਕੱਠੇ ਨਹੀਂ ਹੋ ਸਕਦੇ।
ਡਾਇਰੈਕਟਰ ਹੈਲਥ ਤੱਕ ਪਹੁੰਚ ਕੀਤੀ? ਸੈਕਟਰੀ ਹੈਲਥ, ਡਾਇਰੈਕਟਰ ਹੈਲਥ?
ਹਾਲਾਂਕਿ ਸਾਡਾ ਇੰਨਾ ਇਸ਼ੂ ਨਹੀਂ ਹੈਗਾ ਐਂਬੂਲੈਂਸ ਵਾਲਿਆਂ ਦਾ, ਅੱਜ ਤੱਕ ਧੰਦਾ ਹੋਰ ਵੀ ਕਰ ਲਾਂਗੇ ਛੱਡ ਕੇ, ਪਰ ਕੱਲ੍ਹ ਨੂੰ ਮਾਰਕੀਟ ਦੇ ਵਿੱਚ ਸਾਡੀ ਐਂਬੂਲੈਂਸ ਲੋਕਲ ਅਸੀਂ ਵੈਂਡਰ ਖਤਮ ਹੋ ਗਏ, ਇਹਨਾਂ ਨੇ ਆਪਣੀ ਮਨਮਰਜ਼ੀ ਚਲਾਉਣੀ ਹੈ। ਜੋ ਜਿਹਨੂੰ ਬਿਮਾਰ ਹੈ ਘਰ 'ਚ ਉਹਨੂੰ ਐਂਬੂਲੈਂਸ ਚਾਹੀਦੀ ਹੈ, ਉਸ ਟਾਈਮ ਉਹਨਾਂ ਨੇ ਮਹਿੰਗੀ ਸਸਤੀ ਨਹੀਂ ਦੇਖਣੀ, ਜੋ ਉਹਨਾਂ ਨੇ ਮੰਗਿਆ ਦੇਣਾ ਪੈਣਾ।
ਪਰ ਇਹ ਲੁੱਟ ਹੈ, ਮਤਲਬ ਤੁਸੀਂ ਕਹਿੰਦੇ ਵੀ ਰੁਕਣੀ ਚਾਹੀਦੀ ਹੈ।
ਪੂਰੀ ਲੁੱਟ, ਪੂਰੀ ਲੁੱਟ ਹੈ ਜੀ। ਕਹਿਣ ਨੂੰ ਤਾਂ ਅਸੀਂ ਕਹਿੰਦੇ ਤਿੰਨ ਚਾਰ ਮਿੰਟ ਦੇ ਵਿੱਚ ਐਂਬੂਲੈਂਸ 'ਚ ਭੇਜ ਦਿੰਦੇ ਹਾਂ, ਪਰ ਪੌਣਾ ਪੌਣਾ ਘੰਟਾ ਦਾ ਇਹ ਆਪਣਾ ਫੋਨਾਂ ਤੇ ਲਾ ਦਿੰਦੇ ਨੇ ਜਿੱਥੇ।
ਸਾਡੇ ਕੋਲੇ ਸਾਡੇ ਕੋਲੇ ਜੀ, ਤੁਸੀਂ ਤੁਹਾਨੂੰ ਅਸੀਂ ਵੀਡੀਓ ਦਵਾਂਗੇ ਨਾ, ਤੁਸੀਂ ਦੇਖੋਗੇ, ਤੁਸੀਂ ਹੈਰਾਨ ਹੋ ਜਾਓਗੇ ਜੀ, ਕੀ ਗੱਲਾਂ ਬੋਲ ਰਹੇ ਆ, ਕੀ ਗੱਲਾਂ ਕਰ ਰਹੇ ਨੇ।
ਉਹ ਬਿਹਾਰ ਤੇ ਕੋਈ ਜਗਾਧਰੀ ਵਾਲਾ ਕਿੱਸਾ ਸੁਣਾ ਰਹੇ ਸੀ ਐਂਬੂਲੈਂਸ ਦਾ, ਉਹ ਕੀ ਹੋਇਆ ਸੀ?
ਹਾਂਜੀ, ਇਹ ਇੱਕ ਡੈੱਡ ਬੋਡੀ ਲੈ ਕੇ ਜਾਣਾ ਸੀ
ਹਾਂਜੀ,
ਹੂੰ ਕਿੱਥੇ?
ਉਹਨਾਂ ਨੇ ਫੋਰਟੀ ਹਸਪੀਟਲ ਤੋਂ ਜਗਾਧਰੀ ਜੀ, ਤੇ ਸਾਨੂੰ ਕਹਿੰਦੇ ਤੁਹਾਡਾ ਕੀ ਰੇਟ ਹੈ ਜੀ? ਮੈਂ ਕਿਹਾ ਜੀ ਸਾਡਾ ਪੰਦਰਾਂ ਰੁਪਏ ਕਿਲੋਮੀਟਰ ਹੈਗਾ ਜੀ। ਤੇ ਮੈਂ ਕਿਹਾ ਤੂੰ ਅੰਦਰ ਪਤਾ ਕੀਤਾ? ਕਹਿੰਦੇ ਜੀ ਤਾਂ ਪੱਚੀ ਰੁਪਏ ਕਿਲੋਮੀਟਰ ਮੰਗਦੇ ਨੇ।
ਹੂੰ
ਤੇ ਹੁਣ ਦੇਖੋ ਕਿਤੇ ਪੱਚੀ ਰੁਪਏ ਕਿਲੋਮੀਟਰ ਸੇਮ ਐਂਬੂਲੈਂਸ, ਇੱਕੋ ਐਂਬੂਲੈਂਸ, ਕਿਤੇ ਸਾਡਾ ਪੰਦਰਾਂ ਰੁਪਏ ਕਿਲੋ, ਇੱਕ ਸੇਮ ਜਗ੍ਹਾ ਜਾਣਾ, ਸੇਮ ਐਂਬੂਲੈਂਸ, ਉਹਨਾਂ ਉਹਨਾਂ ਦੀ ਵੀ ਐਂਬੂਲੈਂਸ ਇੱਕੋ ਐਂਬੂਲੈਂਸ, ਸਾਡੀ ਵੀ ਇੱਕੋ ਐਂਬੂਲੈਂਸ ਹੈ।
ਹੂੰ ਇੱਕੋ ਜਗ੍ਹਾ ਜਾਣਾ। ਹਾਂ, ਹੂੰ
ਸਾਡਾ ਪੰਦਰਾਂ ਰੁਪਏ ਰੇਟ ਹੈ ਜੀ, ਉਹਨਾਂ ਦਾ ਪੱਚੀ ਰੁਪਏ ਪਰ ਕਿਲੋਮੀਟਰ ਦੇ ਹਿਸਾਬ ਨਾਲ।
ਤੁਸੀਂ ਪੰਦਰਾਂ ਵਿੱਚ ਆਕਸੀਜਨ ਵੀ ਲਓਗੇ?
ਡੈੱਡ ਬੋਡੀ ਸੀ ਸਰ, ਉਹ ਡੈੱਡ ਬੋਡੀ ਜਿਹਦੇ ਵਾਸਤੇ ਸਾਡੀ ਗੱਲ ਹੋਈ ਤੇ ਡੈੱਡ ਬੋਡੀ ਲੱਗ ਜਾਂਦੀ।
ਠੀਕ ਨਹੀਂ, ਮਰੀਜ਼ ਜੇ ਕਦੀ ਲਿਆਉਂਦੇ ਹੋ ਤਾਂ ਜਿਉਂਦਾ ਹੋਏਗਾ ਤਾਂ ਆਕਸੀਜਨ ਵੀ ਦਿੰਦੇ ਹੋ ਨਾਲ, ਏਸੀ ਵੀ ਚੱਲਦਾ।
ਹਾਂ, ਮਰੀਜ਼ ਉਹਨੂੰ ਆਕਸੀਜਨ ਵੀ ਦਿੰਦੇ ਜੀ। ਹਾਂ ਬਿਲਕੁਲ ਆਕਸੀਜਨ ਵੀ ਦਿੰਦੇ ਆ ਜੀ। ਹਾਂਜੀ, ਏਸੀ ਵੀ ਚੱਲਦਾ ਜੀ ਬਿਲਕੁਲ। ਅਸੀਂ ਕੋਈ ਲਵਾਰਸ ਹੁੰਦੀ ਹੈ ਉਹਨੂੰ ਫ੍ਰੀ ਆਫ ਕੋਸਟ ਉਹਨੂੰ ਸੰਸਕਾਰ ਵੀ ਕਰਾਉਂਦੇ ਜੀ, ਉਹਦਾ ਕਿਤੇ ਜਾਣਾ ਛੱਡ ਕੇ ਵੀ ਆਉਂਦੇ ਜੀ।
ਜਾਂ ਕਿਸੇ ਕੋਲ
ਸੋ ਪ੍ਰਾਈਵੇਟ ਐਂਬੂਲੈਂਸ ਚਾਲਕ
ਜੇ ਸਰ ਕਿਸੇ ਕੋਲ ਨਹੀਂ, ਪੇਸ਼ੈਂਟ ਕੋਲ ਪੈਸੇ ਹੁੰਦੇ ਹੈ ਤਾਂ ਅਸੀਂ ਬਿਲਕੁਲ ਮਜਬੂਰ ਹੈ, ਨਹੀਂ ਪੈਸਾ ਹੈਗਾ, ਲਾਚਾਰ ਹੈ ਵਿਚਾਰੇ, ਅਸੀਂ ਫ੍ਰੀ ਕੋਸਟ ਉਹਨਾਂ ਨੂੰ ਐਂਬੂਲੈਂਸ ਭੇਜਦੇ ਹਾਂ ਆਪਣੇ ਕੋਲ।
ਗਰੀਬ ਮਜਬੂਰ ਹੈਗਾ,
ਜਿੰਨੇ ਆਪਣੇ ਭਾਈ ਮੈਂਬਰ ਹੁੰਦੇ ਆ ਜਾਂ ਉਹਨੂੰ ਆਪਾਂ ਤੇਲ ਦੇ ਪੈਸੇ ਦੇ ਕੇ ਆਪਣੀ ਇੱਕ ਫ੍ਰੀ ਐਂਬੂਲੈਂਸ ਭੇਜਦੇ ਹਾਂ। ਮੈਨੂੰ ਤਾਂ ਰੁਪਈਏ ਸੇਵਾ ਅਸੀਂ ਨਾਲੇ ਵੀ ਕਰਦੇ ਹਾਂ, ਪਰ ਰੈੱਡ ਐਂਬੂਲੈਂਸ ਇਹ ਚੀਜ਼ ਨਹੀਂ ਪ੍ਰੋਵਾਈਡ ਕਰ ਸਕਦੀ, ਨਾ ਦੇ
ਸੇਵਾ ਕਹਿ ਲਓ, ਇਸ ਸਮਾਜ ਸੇਵਾ ਕਰ।
ਸਰ ਅਸੀਂ ਕੋਵਿਡ ਦੇ ਵਿੱਚ ਵੀ ਆਪਾਂ mohali ਪ੍ਰਸ਼ਾਸਨ ਦੀ ਵੱਧ ਚੜ੍ਹ ਕੇ ਮੈਂ ਮੂਹਰੇ ਹੋ ਕੇ ਸਾਡੇ ਸਾਰੇ mohali ਦੇ ਆਪਰੇਟਰਾਂ ਨੇ ਪੂਰੇ ਪੂਰੇ ਇਮਾਨਦਾਰੀ ਦੇ ਨਾਲ ਸਹਿਯੋਗ ਦਿੱਤਾ ਜੀ।
ਸਕਦੀ।
ਸਾਰਾ ਪ੍ਰਸ਼ਾਸਨ ਭਲੀ ਭਾਂਤ ਜਾਣਦਾ ਜੀ। ਅਸੀਂ ਕੋਈ ਪੈਸਿਆਂ ਦੀ ਲਾਲਚ ਨਹੀਂ ਕੀਤਾ। ਜਸ ਕਿ ਉਹ ਕਹਿੰਦੇ ਜੋ ਦੋਗੇ ਸੋ ਸਹੀ, ਕੋਈ ਗੱਲ ਨਹੀਂ। ਅਸੀਂ ਪਹਿਲਾਂ ਵੱਧ ਚੜ੍ਹ ਕੇ ਕੋਵਿਡ ਦੇ ਵਿੱਚ ਸੇਵਾ ਕੀਤੀ ਹੈ ਜੀ। ਸਾਨੂੰ ਹੁਣ ਪਿੱਛੇ ਤੇ ਇਲਜ਼ਾਮ ਮਿਲ ਰਿਹਾ ਜੀ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਬਿਲਕੁਲ ਠੀਕ ਹੈ। ਸੋ ਇਹ ਐਂਬੂਲੈਂਸ ਡਰਾਈਵਰ ਨੇ, ਪੰਜਾਬ ਭਰ ਦੀ ਸਟੇਸ਼ਨ ਹੈਗੀ ਇਹਨਾਂ ਦੀ, ਔਰ ਮੰਗ ਕੀ ਹੈ ਕਿ red ambulance, ਇੱਕ ਵਾਰ ਕਹੂੰਗਾ ਇੱਥੇ ਵੀ ਦਿਖਾਣਗੇ ਕੈਮਰਾਮੈਨ, ਲਿਖਿਆ ਹੋਇਆ red ambulance ਨਾਂ ਦੀ ਜਿਹੜੀ ਇਹ ਕੰਪਨੀ ਆ ਗਈ ਹੈ, FORTIS mohali 'ਚ ਬੈਠੀ ਹੋਈ ਹੈ ਔਰ ਸਿੱਧਾ ਆਪਾਂ ਕਹੀਏ ਵਿਚੋਲਗਿਰੀ ਕਰ ਰਹੀ ਹੈ, ਵਿਚੋਲਗਿਰੀ ਕਰਕੇ ਸੁੱਕੇ ਪੈਸੇ ਕਮਾ ਰਹੀ ਹੈ। ਜਿਵੇਂ ਆਮ ਤੌਰ ਤੇ ਟੈਕਸੀ ਸਰਵਿਸ, ਬਾਈਕ ਸਰਵਿਸ ਚੱਲ ਰਹੀ ਨੇ, ਉੱਦਾਂ ਆ ਗਈ ਹੈ। ਪ੍ਰਾਈਵੇਟ ਐਂਬੂਲੈਂਸ ਹੋਏਗੀ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਭਾਵ ਗੱਡੀ ਇਹਨਾਂ ਪ੍ਰਾਈਵੇਟ ਡਰਾਈਵਰਾਂ ਦੀ ਹੈ ਤੇ ਵਿਚੋਲਗਿਰੀ ਕਰਕੇ ਪੈਸਾ ਉਹ ਕੰਪਨੀ ਖਾਏਗੀ। ਮਸਲਾ ਡੀਸੀ mohali ਜਾਂ ਐਮਐਲਏ mohali ਤੱਕ ਪਹੁੰਚ ਚੁੱਕਿਆ, ਪਰ ਦੋਨਾਂ ਨੂੰ ਹਲੇ ਵੇਲ ਨਹੀਂ ਮਿਲੀ ਕਿ ਲੋਕ ਹਿੱਤ ਦਾ ਮਸਲਾ ਜਾਂ ਉਹਨਾਂ ਨੂੰ ਲੱਗਦਾ ਨਹੀਂ ਹੈ ਕਿ ਲੋਕਾਂ ਦਾ ਇਹ ਕੋਈ ਜ਼ਰੂਰੀ ਮਸਲਾ ਹੈਗਾ। ਅੱਗੇ ਹੁਣ ਸਿਹਤ ਵਿਭਾਗ ਤੱਕ ਵੀ ਇਹਨਾਂ ਵੱਲੋਂ ਪਹੁੰਚ ਕੀਤੀ ਜਾਵੇਗੀ। ਫੈਸਲਾ ਕਿੰਨੀ ਕੁ ਛੇਤੀ ਆਂਦਾ ਕਿ ਰੇਟ ਕੰਟਰੋਲ ਕੀਤੇ ਜਾਣ ਤੇ ਲੋਕਾਂ ਦੀ ਲੁੱਟ ਜਿਹੜਾ ਬੰਦ ਹੋਵੇ, ਇਹ ਮੰਗ ਵੀ ਇਹ ਐਂਬੂਲੈਂਸ ਡਰਾਈਵਰ ਹੀ ਕਰ ਰਹੇ ਨੇ। ਸੁਣਵਾਈ ਕਿੰਨੀ ਛੇਤੀ ਹੁੰਦੀ ਹੈ, ਇੰਤਜ਼ਾਰ ਰਹੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪ੍ਰਭਦੀਪ ਸਿੰਘ ਹੈ ਤੇ ਮੈਂ red ambulance ਕੰਪਨੀ ਦਾ ਡਾਇਰੈਕਟਰ ਤੇ ਸੀ ਈ ਓ ਬੋਲ ਰਿਹਾ। ਮੈਂ ਜੀ ਚੰਡੀਗੜ੍ਹ ਤੇ mohali ਤੋਂ ਬਿਲੋਂਗ ਕਰਦਾ। ਸੱਤ ਫੇਸ ਉੱਠ ਕੇ ਬੰਬੇ ਗਿਆ ਸੀ। ਬੰਬੇ ਤੋਂ ਬਾਅਦ ਮੈਂ ਫਿਰ ਵਲਾਇਤ ਚਲੇ ਗਿਆ ਤੇ ਉੱਥੋਂ ਮੈਂ ਮੁੜ ਕੇ ਵਾਪਸ ਆ ਕੇ ਰੈੱਡ ਹੈਲਥ ਸਟਾਰਟ ਕੀਤੀ ਸੀ ਕੁਛ ਅੱਠ ਸਾਲ ਪਹਿਲਾਂ, ਤਾਂ ਕਿ ਮੇਰੇ ਪੇਰੈਂਟਸ ਤੇ ਮੇਰੀ ਜਿਹੜੀ ਫੈਮਿਲੀ ਤੇ ਮੇਰੇ ਯਾਰ ਮਿੱਤਰ ਜਿਹੜੇ ਸਾਰੇ ਚੰਡੀਗੜ੍ਹ ਪੰਜਾਬ ਸਾਈਡ ਰਹਿੰਦੇ ਨੇ, ਉਹਨਾਂ ਵਾਸਤੇ ਇੱਕ ਐਂਬੂਲੈਂਸ ਸਿਸਟਮ ਜਿਹੜਾ ਅਸੀਂ ਕ੍ਰੀਏਟ ਕਰ ਸਕੀਏ। ਬੜੇ ਹੀ ਸਾਲਾਂ ਬਾਅਦ ਅੱਜ ਚਾਰ ਸੌ ਐਂਬੂਲੈਂਸ ਵੱਧ ਨੇ ਜੀ ਸਾਡੇ ਕੋਲ ਤੇ ਅਸੀਂ ਕੁਛ ਵੀਹ ਸ਼ਹਿਰਾਂ 'ਚ ਨਾ ਤੇ ਸਾਡੇ ਨਾਲ ਹਜ਼ਾਰ ਬਾਰਾਂ ਸੌ ਆਪਰੇਟਰ ਕੰਮ ਕਰਦੇ ਨੇ। ਇਹ ਹਜ਼ਾਰ ਬਾਰਾਂ ਸੌ ਆਪਰੇਟਰ ਜਿਹੜੇ ਸਾਡੇ ਨਾਲ ਕੰਮ ਕਰਦੇ ਨੇ ਜੀ, ਵੀ ਵੀਰੇ ਤੁਹਾਡੇ ਵਰਗੇ ਹੀ ਬੰਦੇ ਨੇ ਜੀ। ਇਹਨਾਂ ਕੋਲ ਇੱਕ ਤੋਂ ਚਾਰ ਗੱਡੀਆਂ ਨੇ ਤੇ ਇਹ ਲੱਖਾਂ 'ਚ ਕਮਾਉਂਦੇ ਨੇ ਸਾਡੇ ਨਾਲ ਮੰਥਲੀ। ਅਸੀਂ ਕਮਿਸ਼ਨ ਵਾਲਾ ਕੰਮ ਤਾਂ ਜੀ ਕਰਦੇ ਨਹੀਂ, ਅਸੀਂ ਰੇਟ ਕਾਰਡ ਨਾਲ ਕੰਮ ਕਰਦੇ ਹਾਂ। ਟਰਾਂਸਪੇਰੈਂਟ ਪੇਸ਼ੈਂਟ ਨਾਲ ਪ੍ਰਾਈਸਿੰਗ ਰੱਖੀ ਦੀ ਹੈ ਤੇ ਟਰਾਂਸਪੇਰੈਂਟ ਰੇਟ ਕਾਰਡ ਰੱਖੀਦਾ ਜੀ ਆਪਰੇਟਰਾਂ ਨਾਲ। ਸਾਡਾ ਸਾਥੀ ਪ੍ਰੋਗਰਾਮ ਦੁਨੀਆ ਦਾ ਸਭ ਤੋਂ ਵੱਡਾ ਐਂਬੂਲੈਂਸ ਦਾ ਪਾਰਟਨਰ ਸਿਸਟਮ ਹੈ ਜੀ। ਇਸ ਤੋਂ ਵੱਡਾ ਸਿਸਟਮ ਪੂਰੇ ਦੇਸ਼ 'ਚ ਤੇ ਪੂਰੇ ਅਬਰੋਡ ਕਿਤੇ ਵੀ ਨਹੀਂ ਹੈ ਐਗਜ਼ਿਸਟ ਕਰਦਾ। ਮੇਰੇ ਜੀ ਦੋ ਤਿੰਨ ਸਵਾਲ ਨੇ ਜੋ ਮੈਂ ਤੁਹਾਡੇ ਤੋਂ ਤੁਹਾਡੇ ਅੱਗੇ ਰੱਖ ਰਿਹਾ, ਤੁਸੀਂ ਸੁਣਿਓ ਮੇਰੀ ਗੱਲ ਤੇ ਗੱਲ ਸਮਝਿਓ। ਪੁਆਇੰਟ ਨੰਬਰ ਵਨ, ਮੈਨੂੰ ਇਹ ਦੱਸੋ ਜੀ, ਇਹ ਜਿਹੜੇ ਐਸੋਸੀਏਸ਼ਨ ਵਾਲੇ ਜਿਹੜੇ ਲੀਡਰ ਨੇ, ਇਹਨਾਂ ਨੇ ਅੱਜ ਤੱਕ ਤੁਹਾਨੂੰ ਕਿਸੇ ਹਸਪਤਾਲੋਂ ਕੋਈ ਕੇਸ ਦਿੱਤੇ ਨੇ? ਤੁਹਾਨੂੰ ਕਿਤੇ ਐਂਟਰੀ ਦਿੱਤੀ ਹੈ? ਭਾਵੇਂ ਵੱਡੇ FORTIS, ਮੈਕਸ, ਪੀਜੀਆਈ, ਬੱਤੀ ਸੈਕਟਰ ਜਾਂ ਫਿਰ ਹੋਰ ਕੋਈ ਹਸਪੀਟਲ ਹੋਣ। ਵੀਰ, ਤੁਸੀਂ ਇੱਕ ਦੋ ਗੱਡੀਆਂ ਚਲਾਉਂਦੇ ਹੋ ਤੇ ਸਟਰਗਲ ਕਰ ਰਹੇ ਹੋ, ਤੇ ਇਹ ਜਿਹੜੇ ਵੱਡੇ ਆਪਰੇਟਰ ਨੇ ਜਿਨ੍ਹਾਂ ਕੋਲ ਪੰਜ ਅੱਠ ਦਸ ਗੱਡੀਆਂ ਨੇ, ਜਿਹੜੇ ਯੂਨੀਅਨ ਲੀਡਰ ਬਣੀ ਬੈਠੇ ਨੇ, ਇਹਨਾਂ ਨੇ ਤੁਹਾਨੂੰ ਕਿਵੇਂ ਹੈਲਪ ਕੀਤੀ ਹੈ? ਅੱਜ ਤੁਹਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਫਾਈਨ ਮੰਗ ਰਹੇ ਨੇ ਇੱਕ ਕੇਸ ਕਰਨ ਦਾ, ਪੇਸ਼ੈਂਟ ਸਰਵਿਸ ਕਰਨ ਦਾ, ਜਿਹਦੇ ਪਿੱਛੋਂ ਤੁਸੀਂ ਕੰਪਨੀ ਸਟਾਰਟ ਕੀਤੀ ਸੀ। ਇਹ ਤੁਹਾਨੂੰ ਕਿਵੇਂ ਹੈਲਪ ਕਰਦੇ ਨੇ? ਮੈਂ ਪ੍ਰੋਮਿਸ ਕਰ ਰਿਹਾ ਕਿ ਮੈਂ ਤੁਹਾਨੂੰ ਲੱਖਾਂ ਦੇ ਕੇਸ ਦੇਵਾਂਗਾ, ਇਹ ਤੁਹਾਨੂੰ ਪ੍ਰੋਮਿਸ ਕਰ ਰਹੇ ਨੇ ਕਿ ਪੰਜਾਹ ਹਜ਼ਾਰ ਰੁਪਏ ਦਾ ਫਾਈਨ ਲਵਾਂਗੇ ਜੇ ਇੱਕ ਵੀ ਕੇਸ ਤੁਸੀਂ ਰੈੱਡ ਨਾਲ ਕੀਤਾ।
ਇਹਦਾ ਕੀ ਮਤਲਬ ਬਣਿਆ ਜੀ? Number one. Number two, ਭਾਜੀ ਤੁਸੀਂ ਗੱਲ ਦੱਸੋ, ਜੇ ਅੱਜ ਰੈੱਡ ਨਹੀਂ ਤੇ ਕੱਲ੍ਹ ਦੂਜੀ ਜਾਂ ਤੀਜੀ ਕੋਈ ਕੰਪਨੀ ਤਾਂ ਆਏਗੀ, ਕਿਉਂਕਿ ਹਰ ਹਸਪੀਟਲ ਜਿਹੜਾ ਹੈ ਪ੍ਰੋਫੈਸ਼ਨਲ ਹੋ ਰਿਹਾ, ਭਾਵੇਂ ਉਹ ਹੋਮ ਹੈਲਥ ਹੋਵੇ, ਭਾਵੇਂ ਉਹ ਡਾਇਗਨੋਸਟਿਕ ਹੋਵੇ। ਤੁਸੀਂ ਇੱਦਾਂ ਬਾਹਰ ਧੁੱਪੇ ਕਦ ਤੱਕ ਖੜ੍ਹ ਖੜ੍ਹ ਕੇ ਕਮਿਸ਼ਨਾਂ ਦੇ ਕੇ ਅੰਦਰ ਕੇਸ ਲੈਂਦੇ ਰਹੋਗੇ? ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਕੰਪਨੀ ਆਏਗੀ। ਇੱਥੇ ਜੀ ਸਰਦਾਰ ਬੰਦੇ ਦੀ ਕੰਪਨੀ ਹੈ, ਚੰਡੀਗੜ੍ਹ mohali ਮੈਂ ਉੱਠਿਆ ਹੋਇਆ ਅਤੇ ਤੁਹਾਡੇ ਨਾਲ ਕੰਮ ਕਰ ਰਿਹਾ, ਗੁੰਜਾਇਸ਼ ਕਰ ਰਿਹਾ ਕਿ ਅਸੀਂ ਇਕੱਠੇ ਕੰਮ ਕਰੀਏ, ਗੁਜ਼ਾਰਿਸ਼ ਕਰ ਰਹੇ ਹਾਂ ਤੁਹਾਡੇ ਨਾਲ। ਅਤੇ ਪੁਆਇੰਟ ਨੰਬਰ ਥ੍ਰੀ ਜੋ ਨਾ ਸਭ ਤੋਂ ਇੰਪੋਰਟੈਂਟ ਪੁਆਇੰਟ ਹੈ, ਉਹ ਉਹ ਸਿੱਧੀ ਜਿਹੀ ਗੱਲ ਹੈ ਜੀ, ਮੈਂ ਪੇਸ਼ੈਂਟ ਨਾਲ ਰੇਟ ਕਾਰਡ ਮੇਰਾ ਬਿਲਕੁਲ ਟਰਾਂਸਪੇਰੈਂਟ ਅਤੇ ਫਿਕਸਡ ਹੈ, ਅਤੇ ਮੈਂ ਤੁਹਾਡੇ ਨਾਲ ਜਿਹੜਾ ਐਗਰੀਮੈਂਟ ਕਰਾਂਗਾ ਉਹ ਵੀ ਟਰਾਂਸਪੇਰੈਂਟ ਅਤੇ ਫਿਕਸਡ ਹੈ। ਤੁਹਾਨੂੰ ਐਪਲੀਕੇਸ਼ਨ ਦੇ ਥਰੂ ਆਪੇ ਕੇਸਿਸ ਆਉਣਗੇ। ਮੈਂ ਨਾ ਕਦੇ ਹਸਪੀਟਲ ਤੋਂ ਅਤੇ ਨਾ ਕਦੇ ਪੇਸ਼ੈਂਟ ਤੋਂ ਅਤੇ ਨਾ ਕਦੇ ਮੈਂ ਆਪਣੇ ਸਾਥੀ ਪਾਰਟਨਰਸ ਤੋਂ ਕਮਿਸ਼ਨਿੰਗ ਕਰਦਾ। ਟਰਾਂਸਪੇਰੈਂਟ ਸਿਸਟਮ ਚੱਲਦਾ, ਹਾਈ ਕੁਆਲਿਟੀ, ਹਾਈ ਐਥਿਕ ਐਥਿਕਸ ਅਤੇ ਹਾਈ ਟ੍ਰੇਨਿੰਗ ਦਾ ਸਿਸਟਮ ਚੱਲਦਾ ਜੀ। ਅਸੀਂ ਦੇ ਦੁਨੀਆ 'ਚ ਸਿਰਫ ਸੈਵਨ ਕੰਪਨੀਜ਼ ਨੇ ਜੋ ਜੇ ਸੀ ਆਈ ਅਪਰੂਵਡ ਨੇ, ਇੰਡੀਆ ਵਿੱਚ ਇੱਕ ਵੀ ਨਹੀਂ ਹੈ ਸਾਡੇ ਇਲਾਵਾ। ਮੇਰਾ ਕੰਮ ਹੈ ਹਾਈ ਕੁਆਲਿਟੀ ਸਰਵਿਸ ਦੇਣਾ ਅਤੇ ਤੁਸੀਂ ਮੇਰੇ ਨਾਲ ਜੁੜੋ, ਮੇਰੇ ਨਾਲ ਕੰਮ ਕਰੋ। ਇਹ ਲੀਡਰਾਂ ਦੀ ਗੱਲਾਂ 'ਚ ਨਾ ਆਓ। ਇਹਨਾਂ ਨੇ ਆਪਣਾ ਆਪਣੇ ਘਰ ਬਣਾ ਲਏ ਜੀ, ਆਪਣੀ ਗੱਡੀਆਂ ਬਣਾ ਲਈਆਂ ਅਤੇ ਹੁਣ ਇਹ ਤੁਹਾਡੇ ਪਿੱਛੇ ਲੱਗੇ ਨੇ ਕਿ ਤੁਹਾਡੀਆਂ ਨਾ ਬਣਨ, ਸਿਰਫ ਇਹਨਾਂ ਨੂੰ ਕੇਸ ਮਿਲਦੇ ਰਹਿਣ। ਅੱਜ ਜੇ ਐਸੋਸੀਏਸ਼ਨ ਨੂੰ ਵੀ ਮੇਰੀ ਇੱਕ ਗੁਜ਼ਾਰਿਸ਼ ਹੈ, ਤੁਸੀਂ ਜਾਂ ਤਾਂ ਹਰ ਹਸਪੀਟਲ ਨੂੰ ਓਪਨ ਕਰ ਦਿਓ ਜੀ, ਹਰ ਆਪਰੇਟਰ ਰੈੱਡ ਨੂੰ ਚਲੋ ਨਾ ਅਲਾਓ ਕਰੋ, ਬਟ ਜਿਹੜਾ ਮੇਰਾ ਵੀਰ ਜਿਹੜੀ ਇੱਕ ਗੱਡੀ, ਦੋ ਗੱਡੀ, ਜਿਹੜਾ ਧੁੱਪ ਪਸੀਨੇ, ਜਿਹੜਾ ਸਰਦੀ ਵਿੱਚ, ਜਿਹੜਾ ਮੀਂਹ 'ਚ, ਜਿਹੜਾ ਸ਼ਿਮਲੇ, ਕਸੌਲੀ, ਦੇਹਰਾਦੂਨ, ਜਲੰਧਰ, ਫਗਵਾੜਾ, ਜਿਹੜੇ ਲੰਬੇ ਲੰਬੇ ਗਰਮੀਆਂ 'ਚ ਕੇਸ ਕਰਕੇ ਆ ਰਿਹਾ, ਉਹਨੂੰ ਐਂਟਰੀ ਦਿਓ ਫਿਰ ਬਾਕੀ ਹਸਪੀਟਲ 'ਚ। ਉਹਦੇ 'ਚ ਤੁਸੀਂ ਬੈ ਆਪਣਾ ਬਣ ਕੇ ਬੈਠੇ ਹੋ ਪੀ ਜੀ ਆਈ 'ਚ, ਆਪਣਾ ਬਣ ਕੇ ਬੈਠੇ ਹੋ ਮੈਕਸ ਅਤੇ FORTIS, ਉਹਨਾਂ ਨੂੰ ਕਿਉਂ ਨਹੀਂ ਅਲਾਓ ਕਰ ਰਹੇ ਮੇਰੇ ਛੋਟੇ ਵੀਰਾਂ ਨੂੰ ਜਿਹੜੇ ਲੱਗੇ ਨੇ ਮਿਹਨਤ ਕਰਨ? ਤੁਸੀਂ ਆਪਣੀ ਉੱਥੇ ਲੀਡਰੀ ਮਾਰ ਕੇ ਆਪਣੇ ਕੇਸ ਵੰਡੀ ਫਿਰਦੇ ਹੋ ਅਤੇ ਅੱਗੇ ਕੇਸ ਦੇ ਨਹੀਂ ਰਹੇ। ਇੱਥੇ red ambulance ਕੰਪਨੀ ਟਰਾਂਸਪੇਰੈਂਟ ਕੰਮ ਕਰ ਰਹੀ ਹੈ ਅਤੇ ਸਾਡੇ ਪਿੱਛੇ ਤੁਸੀਂ ਯੂਨੀਅਨ ਬਣਾਈ ਫਿਰਦੇ ਹੋ। ਇਹ ਲੀਡਰ ਜਿਹੜੇ ਨੇ ਆਪਣਾ ਪੇਟ ਭਰ ਚੁੱਕੇ ਨੇ, ਆਪਣੀ ਗੱਡੀਆਂ ਬਣਾ ਚੁੱਕੇ ਨੇ, ਆਪਣੀ ਜ਼ਮੀਨਾਂ ਖਰੀਦ ਚੁੱਕੇ ਨੇ ਜੀ। ਇਹ ਤੁਹਾਡੇ ਪਿੱਛੇ, ਤੁਹਾਡੀ ਮਿਹਨਤਾਂ ਪਿੱਛੇ ਹੁਣ ਤੁਹਾਨੂੰ ਮਨਾ ਕਰ ਰਹੇ ਨੇ ਕਿ ਨਾ ਤੁਸੀਂ ਮਿਹਨਤ ਨਹੀਂ ਕਰਨੀ ਜੀ। ਇਹ ਦੇਸ਼ ਵੱਧ ਰਿਹਾ ਹੈ, ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਅਸੀਂ ਚੰਡੀਗੜ੍ਹ mohali ਨੂੰ ਅੱਗੇ ਲੈ ਕੇ ਜਾਣਾ। ਤੁਸੀਂ ਰੈੱਡ ਐਂਬੂਲੈਂਸ ਨਾਲ ਜੁੜੋ, ਲੱਖਾਂ ਕਮਾਓ ਅਤੇ ਇਹ ਜਿਹੜੇ ਵੱਡੇ ਵੱਡੇ ਲੀਡਰ ਬਣੀ ਫਿਰਦੇ ਨੇ ਇਹਨਾਂ ਨੂੰ ਸਾਈਡ ਕਰੋ। ਇਹ ਆਪਣੇ ਬਾਰੇ ਸੋਚਦੇ ਨੇ, ਤੁਹਾਡੇ ਬਾਰੇ ਨਹੀਂ ਸੋਚਦੇ। ਮੇਰੇ ਨਾਲ ਆਓ, ਲੰਗਰ ਛਕੋ, ਆਪਾਂ ਵੰਡ ਛਕਾਂਗੇ, ਸਾਰਿਆਂ ਨਾਲ ਅਸੀਂ ਅੱਗੇ ਵਧਾਂਗੇ। ਇਹ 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 ਲੀਡਰਾਂ ਪਿੱਛੇ ਨਹੀਂ ਪੈਣਾ ਜੀ ਆਪਾਂ। ਇਹ ਐਸੋਸੀਏਸ਼ਨਾਂ ਨੇ ਪੰਜਾਬ ਨੂੰ ਵੈਸੇ ਹੀ ਖਰਾਬ ਕਰਤਾ, ਇੰਡਸਟਰੀ ਇੱਥੋਂ ਭੱਜੀ ਜਾਂਦੀ ਹੈ। ਤੁਸੀਂ ਸੰਭਲੋ, ਆਪਣੇ ਗੱਡੀਆਂ ਨੂੰ ਦੋ ਨੂੰ ਪੰਜ ਕਰਾਂਗੇ, ਪੰਜ ਨੂੰ ਦਸ ਕਰਾਂਗੇ, ਜੁੜੋ ਸਾਡੇ ਨਾਲ। ਰੈੱਡ ਅੱਗੇ ਲੈ ਕੇ ਜਾਏਗੀ ਤੁਹਾਨੂੰ, ਪਿੱਛੇ ਨਹੀਂ। ਇਹ ਸਰਦਾਰ ਬੰਦੇ ਦਾ ਪ੍ਰੋਮਿਸ ਹੈ ਤੁਹਾਨੂੰ। ਮੇਰਾ ਪਰਿਵਾਰ ਹਾਲੇ ਵੀ ਸੱਤ ਫੇਸ ਰਹਿੰਦਾ ਹੈ, ਮੈਂ mohali ਅਕਸਰ ਆਉਂਦਾ ਰਹਿੰਦਾ। ਤੁਸੀਂ ਮੇਰੇ ਆਓ, ਘਰ ਆਓ, ਨਾਲ ਮੇਰੇ ਚਾਹ ਪੀਓ, ਤੁਹਾਨੂੰ ਪਤਾ ਲੱਗੇਗਾ ਜੀ। ਮੈਂ ਵੀ ਗਰੀਬੀ 'ਚੋਂ ਉੱਠਿਆ, ਮਿਡਲ ਕਲਾਸ ਫੈਮਿਲੀ 'ਚ ਉੱਠਿਆ, ਮੈਨੂੰ ਪਤਾ ਹੈ ਤੁਹਾਡਾ ਦਰਦ, ਪਰ ਮੇਰੀ ਇਹ ਪ੍ਰੋਮਿਸ ਹੈ ਤੁਹਾਨੂੰ, ਐਸੋਸੀਏਸ਼ਨ ਅੱਗੇ ਨਹੀਂ ਲੈ ਕੇ ਜਾ ਸਕਦੀ। ਜੇ ਐਸੋਸੀਏਸ਼ਨ ਨੇ ਅੱਗੇ ਲੈ ਕੇ ਜਾਣਾ ਹੁੰਦਾ ਤਾਂ ਹਲੇ ਤੱਕ ਕਰ ਚੁੱਕੀ ਹੁੰਦੀ, ਪਰ ਇਹ ਜਿਹੜੇ ਲੀਡਰ ਲੋਕ ਨੇ ਆਪਣਾ ਘਰ ਤੇ ਆਪਣੀ ਜ਼ਮੀਨਾਂ ਬਣਾ ਚੁੱਕੇ ਨੇ, ਇਹ ਤੁਹਾਨੂੰ ਪਿੱਛੇ ਕਰ ਰਹੇ ਨੇ। ਰੈੱਡ ਤੁਹਾਨੂੰ ਅੱਗੇ ਕਰੇਗੀ।
red ambulance ਦੇ ਬਿਆਨ ਤੋਂ ਬਾਅਦ ਹੁਣ FORTIS ਹਸਪਤਾਲ ਦਾ ਜਵਾਬ ਵੀ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸਾਡਾ ਲੋਕਾਂ ਦੀ ਸਿਹਤ ਨਾਲ ਹੀ ਕਰਾਰ ਹੈ ਤੇ ਮਰੀਜ਼ਾਂ ਨੂੰ ਵਾਜਿਬ ਦਰਾਂ ਤੇ ਸਿਹਤ ਸਹੂਲਤਾਂ ਤੇ ਐਂਬੂਲੈਂਸ ਸੇਵਾ ਮਿਲਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਇਸ ਵਿੱਚ ਕੋਈ ਵੀ ਕਮਿਸ਼ਨ ਨਹੀਂ ਮਿਲਦਾ। ਇਸ ਦੇ ਨਾਲ ਹੀ ਉਹਨਾਂ ਨੇ ਕਈ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਕੁਝ ਐਂਬੂਲੈਂਸਾਂ ਵਾਲੇ ਮਰੀਜ਼ਾਂ ਨੂੰ ਪਰੇਸ਼ਾਨ ਕਰਨ ਦੇ ਲਈ ਜਾਣਬੁੱਝ ਕੇ ਅਜਿਹਾ ਕਰ ਰਹੇ ਨੇ।